ਅਕਾਲੀ ਦਲ ਵੱਲੋਂ ਕੀਤੇ ਗਏ ਜਿਹੜੇ ਬੱਜਰ ਗੁਨਾਹ ਸੀਗੇ ਉਹਨਾਂ ਨੂੰ ਕਬੂਲਿਆ ਗਿਆ ਹੈ ਤੇ ਸਿੰਘ ਸਾਹਿਬ ਵੱਲੋਂ ਉਹਨਾਂ ਨੂੰ ਜਿਹੜੀ ਸਜ਼ਾ ਲਾਈ ਗਈ ਸੀ ਉਹ ਭੁਗਤ ਰਹੇ ਨੇ ਤੇ ਉਸ ਤੋਂ ਬਾਅਦ ਇੱਕ ਸ਼ਖਸ ਵੱਲੋਂ ਗੋਲੀ ਚਲਾਉਣ ਦੀ ਕੋਸ਼ਿਸ਼।
ਬੜੇ ਸਖਤ ਲਹਿਜੇ ਦੇ ਵਿੱਚ ਜਿਹੜੇ ਸਿੰਘ ਸਾਹਿਬ ਸੀਗੇ ਰਘਬੀਰ ਗਿਆਨੀ ਰਘਬੀਰ ਸਿੰਘ ਤੇ ਹਰਪ੍ਰੀਤ ਸਿੰਘ ਹੋਰੀ, ਉਹਨਾਂ ਨੇ ਬੜੇ ਸਖਤ ਲਹਿਜੇ ਦੇ ਵਿੱਚ ਉਹਨਾਂ ਦੇ ਨਾਲ ਸਵਾਲ ਜਵਾਬ ਵੀ ਅਕਾਲ ਤਖਤ ਸਾਹਿਬ ਦੀ ਤਫਤੀਸ਼ ਤੋਂ ਕੀਤੇ।
ਹੂੰ
ਫੈਸਲਾ ਸੀ ਉਹ ਵੀ ਸੁਣਾਇਆ ਗਿਆ ਵੀ ਇਹ ਦਸ ਦਿਨਾਂ ਦੀ ਇਹਨਾਂ ਨੂੰ ਧਾਰਮਿਕ ਤਨਖਾਹ ਲੱਗੂਗੀ, ਜਿਹਦੇ ਵਿੱਚ ਇਹ ਕੁਛ ਦਿਨ ਅਕਾਲ ਤਖਤ ਸਾਹਿਬ ਦੇ ਹਰਿਮੰਦਰ ਸਾਹਿਬ ਦੇ ਵਿੱਚ ਵਰਸ਼ਾ ਫੜ ਕੇ ਸਿਕਿਉਰਿਟੀ ਗਾਰਡ ਦੀ ਜਿਵੇਂ ਕਹਿ ਲਓ ਵੀ ਸੇਵਾ ਨਿਭਾਉਣਗੇ ਤੇ ਇਸੇ ਤਰੀਕੇ ਦੇ ਨਾਲ ਤਖਤ ਦਮਦਮਾ ਸਾਹਿਬ ਤੇ ਫਤਿਹਗੜ੍ਹ ਸਾਹਿਬ, ਮੁਕਤਸਰ ਸਾਹਿਬ ਵੱਖੋ ਵੱਖ ਦਿਨ ਇਹ ਡਿਊਟੀਆਂ ਕਰਨਗੇ।
ਹੂੰ ਹੂੰ
ਤੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਗੋਲੀ ਚੱਲੀ ਆ ਤਾਂ ਉਸ ਚੀਜ਼ ਨੂੰ ਲੈ ਕੇ ਵੀ ਬਹੁਤ ਸਾਰੇ ਐਨ ਆਰ ਆਈ ਦੁਖੀ ਆ, ਉਹ ਕਹਿੰਦੇ ਵੀ ਇਹ ਜਿਹੜੀ ਗੋਲੀ ਆ ਨਹੀਂ ਚੱਲਣੀ ਚਾਹੀਦੀ।
ਹੂੰ ਪੰਜਾਬੀਆਂ ਦੇ ਦਿਲਾਂ ਵਿੱਚ ਜਿਹੜੀ ਜਗ੍ਹਾ ਸੀਗੀ ਅਕਾਲੀ ਦਲ ਪਾਰਟੀ ਦੀ ਜਾਂ ਅਕਾਲੀ ਦਲ ਦੇ ਪ੍ਰਤੀ ਜਿਹੜੀ ਨਫ਼ਰਤ ਪੈਦਾ ਹੋ ਗਈ ਸੀ ਬੇਅਦਬੀ ਕਾਂਡ ਨੂੰ ਲੈ ਕੇ, ਤੇ ਤੁਹਾਨੂੰ ਨਹੀਂ ਲੱਗਦਾ ਵੀ ਇਹ ਇਹਦੇ ਵਿੱਚ ਕਾਫੀ ਲੇਟ ਹੋ ਗਏ ਗੁਨਾਹ ਕਬੂਲਣ ਕਰਨ ਦੇ ਵਿੱਚ?
ਤੇ ਉਹ ਚੀਜ਼ਾਂ ਇਹਨਾਂ ਦਾ ਖਹਿੜਾ ਤਾਂ ਨਹੀਂ ਛੇਤੀ ਛੱਡਣਗੀਆਂ, ਕਿਉਂਕਿ ਜਿੱਥੋਂ ਜਿਵੇਂ ਤੁਸੀਂ ਤੁਹਾਨੂੰ ਲੱਗਦਾ ਵੀ ਸੱਤਰ ਅੱਸੀ ਸੀਟਾਂ ਤੋਂ ਇੱਕ ਜਿਹੜੀ ਪਾਰਟੀ ਆ ਉਹ ਸਿਰਫ ਤਿੰਨ ਸੀਟਾਂ ਤੇ ਆ ਕੇ ਸਿਮਟ ਗਈ, ਹੁਣ ਤਾਂ ਉਹ ਵੀ ਮੇਰਾ ਖਿਆਲ ਇੱਕ ਹੀ ਰਹਿ ਗਿਆ, ਕਿਉਂਕਿ ਬਾਕੀ ਵੀ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਹੈਗੇ ਆ।
ਸਟ੍ਰੈਸ ਆ, ਕਿਸੇ ਨੂੰ ਪਰਿਵਾਰ ਦਾ ਸਟ੍ਰੈਸ ਆ, ਇਹ ਸਟ੍ਰੈਸ ਨੂੰ ਦੂਰ ਕਰਨ ਦੇ ਲਈ ਤੁਸੀਂ ਪਹਿਲਾਂ ਤੋਂ ਹੀ ਗੱਲਾਂ ਕਰਦੇ ਰਹਿੰਦੇ ਹੋ ਵੀ ਸਾਨੂੰ ਇੱਥੇ ਸੈਮੀਨਾਰ ਲਾਉਣੇ ਚਾਹੀਦੇ ਆ ਗੁਰਦੁਆਰਿਆਂ ਦੇ ਵਿੱਚ। ਸੋ ਫਰਿਜ਼ਨੋ ਦੇ ਡਾਕਟਰਾਂ ਨੇ, ਪੰਜਾਬੀ ਡਾਕਟਰਾਂ ਨੇ ਪਹਿਲ ਕੀਤੀ ਹੈ।
ਬਾਰਾਂ ਚੌਦਾਂ ਸਾਲ ਦੇ ਜਵਾਕਾਂ ਤੋਂ ਲੈ ਕੇ ਵੱਡੀ ਉਮਰ ਦੇ ਬੰਦਿਆਂ ਤੱਕ ਵੀ ਹੋਏ ਆ, ਜਿਹਦੇ ਵਿੱਚ ਫੈਮਲੀਆਂ ਦੀਆਂ ਫੈਮਲੀਆਂ ਜਿਵੇਂ ਕਹਿੰਦਾ ਵੀ ਸੁਸਾਈਡ ਕਰ ਗਈਆਂ, ਜਾਂ ਉਹਨਾਂ ਨੂੰ ਇੱਕ ਬੰਦੇ ਨੇ ਸੁਸਾਈਡ ਕਰਨਾ ਸੀਗਾ ਤੇ ਉਹਨੇ ਗੋਲੀਆਂ ਮਾਰ ਕੇ ਬਾਕੀਆਂ ਨੂੰ ਵੀ ਮਾਰ ਦਿੱਤਾ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਸ਼ੁਰੂ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਪੰਜਾਬ ਬਾਰੇ, ਕਿਉਂਕਿ ਪੰਜਾਬ ਦੇ ਵਿੱਚ ਇੱਕ ਵੱਡੀ ਖਬਰ ਚੱਲ ਰਹੀ ਹੈ ਔਰ ਐਨ ਆਰ ਆਈ ਕਿਸ ਐਂਗਲ ਦੇ ਨਾਲ ਉਸ ਖਬਰ ਨੂੰ ਦੇਖਦਾ ਹੈ। ਮੈਂ ਗੱਲ ਕਰਾਂਗਾ ਸੁਖਬੀਰ ਬਾਦਲ ਹੋਣਾ ਬਾਰੇ, ਕਿਉਂਕਿ ਉੱਥੇ ਸਜ਼ਾ ਭੁਗਤ ਰਹੇ ਆ, ਫਿਰ ਉਸ ਤੋਂ ਬਾਅਦ ਉਹਨਾਂ ਤੇ ਇੱਕ ਸ਼ਖਸ ਵੱਲੋਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ। ਕੀ ਪ੍ਰਤੀਕਿਰਿਆ ਐਨ ਆਰ ਆਈ ਸਿੱਖਾਂ ਦੀ ਇਸ ਪ੍ਰਤੀ, ਇਹਦੇ ਬਾਰੇ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਕੈਲੀਫੋਰਨੀਆ ਦੇ ਵਿੱਚ ਸਟ੍ਰੈਸ ਨੂੰ ਲੈ ਕੇ, ਮੈਂਟਲ ਹੈਲਥ ਨੂੰ ਲੈ ਕੇ ਇੱਕ ਸੈਮੀਨਾਰ ਪੰਜਾਬੀ ਡਾਕਟਰਾਂ ਵੱਲੋਂ ਕੀਤਾ ਗਿਆ ਹੈ, ਕੈਂਪ ਲਾਇਆ ਗਿਆ, ਉਹਦੇ ਬਾਰੇ ਗੱਲਬਾਤ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਕੈਲੀਫੋਰਨੀਆ ਦੇ ਵਿੱਚ ਮੌਸਮ ਬੜਾ ਖਰਾਬ ਹੋ ਰਿਹਾ ਹੈ, ਇੰਡੀਆ ਵਾਂਗੂ ਧੁੰਦ ਵੀ ਪੈ ਰਹੀ ਹੈ, ਕਿਤੇ ਭੁਚਾਲ ਆ ਰਿਹਾ ਹੈ। ਤੇ ਉਸ ਤੋਂ ਬਾਅਦ ਚੱਲਾਂਗੇ ਕੈਨੇਡਾ, ਕਿਉਂਕਿ ਉੱਥੋਂ ਦੀਆਂ ਵੱਡੀਆਂ ਖਬਰਾਂ ਨੇ। ਪੰਜਾਬੀ ਨੌਜਵਾਨ ਜਿਹੜੇ ਆ ਗੋਲੀ ਦੇ ਨਾਲ ਮਰ ਰਹੇ ਨੇ। ਪਿਛਲੇ ਦਿਨੀ ਇੱਕ ਨਵਾਂ ਮੁੰਡਾ ਆਇਆ ਇੰਡੀਆ ਤੋਂ, ਉਹ ਆਪਸ ਦੇ ਵਿੱਚ ਗੁੱਟਾਂ ਦੇ ਵਿੱਚ ਗੋਲੀਆਂ ਚੱਲੀਆਂ ਔਰ ਉਸ ਤੋਂ ਬਾਅਦ ਇੱਕ ਸਿਕਿਉਰਿਟੀ ਗਾਰਡ ਪੰਜਾਬੀ ਮੁੰਡਾ, ਉਹਨੂੰ ਗੋਲੀ ਦਾ ਨਿਸ਼ਾਨਾ ਬਣਾਇਆ ਗਿਆ ਹੈ। ਜਿਵੇਂ ਪਹਿਲਾਂ ਅਹ ਆਪਾਂ ਦੇਖ ਰਹੇ ਸੀਗੇ ਵੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤਾਂ ਹੋ ਰਹੀਆਂ ਸੀ, ਪਰ ਹੁਣ ਗੋਲੀਆਂ ਦੇ ਨਾਲ ਮੌਤਾਂ ਹੋ ਰਹੀਆਂ, ਉਹਦੇ ਬਾਰੇ ਗੱਲਬਾਤ ਤੇ ਨਾਲ ਦੀ ਨਾਲ ਟਰੂਡੋ ਸਰਕਾਰ ਦੇ ਸਮਰਥਨ ਦੇ ਵਿੱਚ ਜਗਮੀਤ ਸਿੰਘ ਹੁਣੀ ਆ ਗਏ ਨੇ, ਉਹਦੇ ਬਾਰੇ ਗੱਲਬਾਤ ਹੋਏਗੀ। ਤੇ ਪੰਜਾਬ ਦੇ ਨੌਜਵਾਨ ਜਿਹੜੇ ਉਹ ਹੁਣ ਕੈਨੇਡਾ ਅਮਰੀਕਾ ਨੂੰ ਛੱਡ ਕੇ ਹੋਰ ਕਿਹੜੇ ਦੇਸ਼ ਵੱਲ ਵਹੀਰਾਂ ਘੱਤ ਰਹੇ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਇਹਨਾਂ ਸਾਰੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ ਹਰ ਹਰ ਵਾਰ ਦੀ ਤਰ੍ਹਾਂ ਸਾਡੇ ਨਾਲ ਅੱਜ ਵੀ ਜੁੜ ਰਹੇ ਨੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ, ਤੇ ਜਿੰਨੇ ਵੀ ਇਸ ਟਾਈਮ ਗਲੋਬਲ ਪੰਜਾਬ ਦਾ ਪ੍ਰੋਗਰਾਮ ਮੇਰਾ ਅਮਰੀਕਾ ਵੇਖ ਰਹੇ ਨੇ, ਸਾਰਿਆਂ ਨੂੰ ਨਿੱਘੀ ਜੀ ਆਇਆਂ, ਸਤਿ ਸ੍ਰੀ ਅਕਾਲ, ਤੇ ਤੁਹਾਡਾ ਵੀ ਸਵਾਗਤ ਕਰਦੇ ਹਾਂ ਜੀ ਬੈਕ ਅਮਰੀਕਾ ਦੇ ਵਿੱਚ।
ਬਿਲਕੁਲ, back to country, back to ਉਸੇ ਸੈੱਟ ਤੇ ਆਪਾਂ ਫਿਰ ਵਾਪਸ ਆ ਗਏ ਹਾਂ। ਤੇ ਨੀਟੇ ਵੀਰ, ਉੱਥੇ ਬਹੁਤ ਜ਼ਿਆਦਾ ਰੌਲਾ ਸੀਗਾ ਸੁਖਬੀਰ ਬਾਦਲ ਹੋਣਾਂ ਦੇ ਮੁੱਦੇ ਨੂੰ ਲੈ ਕੇ। ਪੰਜਾਬ ਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਹਰ ਪਾਸੇ ਖੁੰਡ ਚਰਚਾ ਸੀ ਵੀ ਹੁਣ ਕੀ ਹੋਊਗਾ ਅਕਾਲੀ ਦਲ ਪਾਰਟੀ ਦਾ, ਕਿਉਂਕਿ ਅਕਾਲੀ ਦਲ ਪਾਰਟੀ ਜਿਹੜੀ ਹੈ ਇਹ ਇੱਕੋ ਇੱਕ ਖੇਤਰੀ ਪਾਰਟੀ ਪੰਜਾਬ ਦੇ ਲਈ ਰਹਿ ਗਈ ਆ ਔਰ ਇਸ ਪਾਰਟੀ ਦਾ ਖਤਮ ਹੋਣਾ ਕਿਤੇ ਨਾ ਕਿਤੇ ਪੰਜਾਬੀਆਂ ਦੇ ਵਿੱਚ ਨਿਰਾਸ਼ਾ ਵੀ ਹੈ। ਪਰ ਨਾਲ ਦੀ ਨਾਲ ਅਕਾਲੀ ਦਲ ਵੱਲੋਂ ਕੀਤੇ ਗਏ ਜਿਹੜੇ ਬੱਜਰ ਗੁਨਾਹ ਸੀਗੇ ਉਹਨਾਂ ਨੂੰ ਕਬੂਲਿਆ ਗਿਆ ਹੈ ਤੇ ਸਿੰਘ ਸਾਹਿਬ ਵੱਲੋਂ ਉਹਨਾਂ ਨੂੰ ਜਿਹੜੀ ਸਜ਼ਾ ਲਾਈ ਗਈ ਸੀ ਉਹ ਭੁਗਤ ਰਹੇ ਨੇ ਤੇ ਉਸ ਤੋਂ ਬਾਅਦ ਇੱਕ ਸ਼ਖਸ ਵੱਲੋਂ ਗੋਲੀ ਚਲਾਉਣ ਦੀ ਕੋਸ਼ਿਸ਼। ਇਹਨਾਂ ਸਾਰੀਆਂ ਖਬਰਾਂ ਤੇ ਤੁਹਾਡਾ ਕੀ ਨਜ਼ਰੀਆ ਹੈ? ਕੀ ਐਨ ਆਰ ਆਈ ਇਹਨਾਂ ਸਾਰੀਆਂ ਗਤੀਵਿਧੀਆਂ ਨੂੰ ਕਿਸ ਐਂਗਲ ਦੇ ਨਾਲ ਵੇਖਦਾ ਹੈ?
ਨਹੀਂ ਦੇਖੋ, ਆਪਾਂ ਬੇਸ਼ੱਕ ਵਿਦੇਸ਼ਾਂ ਦੇ ਵਿੱਚ ਬੈਠੇ ਆ, ਪਰ ਆਪਣਾ ਦਿਲ ਆ ਜਿਹੜਾ ਕਿਤੇ ਨਾ ਕਿਤੇ ਇੰਡੀਆ ਦੇ ਵਿੱਚ ਧੜਕਦਾ। ਜਦੋਂ ਆਪਾਂ ਨੂੰ ਸੁਪਨਾ ਵੀ ਕੋਈ ਆਉਂਦਾ ਤਾਂ ਉਹ ਪੰਜਾਬ ਦਾ ਹੀ ਆਉਂਦਾ।
ਹੂੰ ਹੂੰ
ਇਸੇ ਕਰਕੇ ਜਦੋਂ ਵੀ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਸਿਆਸੀ ਗਤੀਵਿਧੀਆਂ ਜਾਂ ਕੋਈ ਧਾਰਮਿਕ ਸਮਾਗਮ ਹੁੰਦੇ ਆ ਜਾਂ ਉੱਥੇ ਕੋਈ ਧਾਰਮਿਕ ਹਲਚਲ ਹੁੰਦੀ ਆ, ਤਾਂ ਸਾਡਾ ਜਿਹੜਾ ਧਿਆਨ ਹੈ ਐਨ ਆਰ ਆਈਆਂ ਦਾ, ਉਹ ਸਾਰੇ ਦਾ ਸਾਰਾ ਪੰਜਾਬ ਦੀ ਧਰਤੀ ਤੇ ਰਹਿੰਦਾ। ਤੁਹਾਨੂੰ ਯਾਦ ਹੋਣਾ ਪਿਛਲੀ ਵਾਰੀ ਵੀ ਜਦੋਂ ਆਪਾਂ ਦੋ ਤਰੀਕ ਨੂੰ ਪ੍ਰੋਗਰਾਮ ਰਿਕਾਰਡ ਕੀਤਾ ਸੀ ਤਾਂ ਆਪਾਂ ਇਹ ਗੱਲ ਕਹੀ ਸੀ ਵੀ ਅੱਜ ਅਕਾਲ ਤਖਤ ਸਾਹਿਬ ਤੋਂ ਸਜ਼ਾ ਸੁਣਾਈ ਜਾਣੀ ਆ ਤੇ ਉਸ ਤੋਂ ਬਾਅਦ ਦੀ ਵੀ ਜਿਹੜੀ ਵੀ ਗੱਲਬਾਤ ਹੋਊਗੀ ਆਪਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕਰਾਂਗੇ।
ਹੂੰ ਹੂੰ
ਜਿਵੇਂ ਆਪਾਂ ਨੂੰ ਪਤਾ ਵੀ ਜਿਹੜਾ ਅਕਾਲੀ ਦਲ ਆ ਇਹ ਕਾਫੀ ਚਿਰ ਤੋਂ ਬੇਅਦਬੀ ਦੇ ਮਾਮਲੇ ਹੋਏ, ਚਾਹੇ ਸੌਦਾ ਸਾਧ ਨੂੰ ਮਾਫੀ ਦੇਣ ਦਾ ਮਾਮਲਾ ਹੋਇਆ ਤੇ ਚਾਹੇ ਜਿਹੜੇ ਜ਼ਾਲਮ ਪੁਲਿਸ ਵਾਲੇ ਸੀ ਸੁਮੇਧ ਸੈਣੀ ਵਰਗੇ, ਉਹਨਾਂ ਨੂੰ ਤਰੱਕੀਆਂ ਦੇਣ ਦਾ ਮਾਮਲਾ ਹੋਵੇ, ਇਹ ਸਾਰਿਆਂ ਦੇ ਵਿੱਚ ਕਿਤੇ ਨਾ ਕਿਤੇ ਅਕਾਲੀ ਦਲ ਬੁਰੀ ਤਰ੍ਹਾਂ ਦੇ ਨਾਲ ਘਿਰਿਆ ਹੋਇਆ ਸੀ।
ਹੂੰ
ਤੇ ਇਸੇ ਤਰੀਕੇ ਦੇ ਨਾਲ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ, ਚੰਦੂ ਮਾਜਰੇ ਹੋਰੀ ਜਾਂ ਬੀਬੀ ਜੰਗੀਰ ਕੌਰ ਹੋਰੀ, ਇਹਨਾਂ ਦਾ ਜਿਹੜਾ ਧੜਾ ਸੀਗਾ ਢੀਂਡਸੇ ਹੋਰੀ, ਇਹਨਾਂ ਨੇ ਅੱਡ ਆਪਣਾ ਪ੍ਰੋਗਰਾਮ ਚਲਾ ਲਿਆ ਸੀਗਾ ਤੇ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਸ਼ਿਕਾਇਤ ਕੀਤੀ ਸੀ ਵੀ ਜਿਹੜੇ ਬੱਜਰ ਗੁਨਾਹ ਉਸ ਸਮੇਂ ਹੋਏ ਆ ਵੀ ਉਹਨਾਂ ਦੇ ਸਬੰਧ ਦੇ ਵਿੱਚ ਜਿਹੜੇ ਸੁਖਬੀਰ ਸਿੰਘ ਬਾਦਲ ਆ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕੀਤਾ ਜਾਵੇ।
ਹੂੰ ਹੂੰ
ਤੇ ਅਕਾਲ ਤਖਤ ਸਾਹਿਬ ਦਾ ਤੁਹਾਨੂੰ ਪਤਾ ਵੀ ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਤੋਂ ਸਾਰੇ ਪੂਰੇ ਵਰਤਾਰੇ ਦੇ ਵਿੱਚ ਰੋਲ ਰਿਹਾ, ਉਹਨੂੰ ਲੈ ਕੇ ਕਿਤੇ ਨਾ ਕਿਤੇ ਲੋਕੀ ਸ਼ੱਕ ਦੀ ਨਿਗਾਹ ਨਾਲ ਵੀ ਦੇਖਦੇ ਸੀ ਵੀ ਕੀ ਕਿਤੇ ਐਤਕੀ ਵੀ ਤਾਂ ਨਹੀਂ ਉਸੇ ਤਰੀਕੇ ਦੇ ਨਾਲ ਹੀ ਇਹ ਸਜ਼ਾ ਨੂੰ ਜਾਂ ਇਹਨਾਂ ਫੈਸਲਿਆਂ ਨੂੰ ਸੁਖਬੀਰ ਸਿੰਘ ਬਾਦਲ ਆਪਣੇ ਸਿਆਸੀ ਜ਼ੋਰ ਦੇ ਨਾਲ ਪ੍ਰਭਾਵਿਤ ਕਰਨਗੇ।
ਬਿਲਕੁਲ। ਹੂੰ
ਪਰ ਉਹ ਸਾਰੇ ਕਾਸੇ ਦੇ ਚੱਲਦਿਆਂ ਅਖੀਰ ਦੋ ਤਰੀਕ ਨੂੰ ਉਹ ਦਿਨ ਆ ਗਿਆ ਤੇ ਫੈਸਲਾ ਹੋਇਆ ਤੇ ਬੜੇ ਸਖਤ ਲਹਿਜੇ ਦੇ ਵਿੱਚ ਜਿਹੜੇ ਸਿੰਘ ਸਾਹਿਬ ਸੀਗੇ ਰਘਬੀਰ ਗਿਆਨੀ ਰਘਬੀਰ ਸਿੰਘ ਤੇ ਹਰਪ੍ਰੀਤ ਸਿੰਘ ਹੋਰੀ, ਉਹਨਾਂ ਨੇ ਬੜੇ ਸਖਤ ਲਹਿਜੇ ਦੇ ਵਿੱਚ ਉਹਨਾਂ ਦੇ ਨਾਲ ਸਵਾਲ ਜਵਾਬ ਵੀ ਅਕਾਲ ਤਖਤ ਸਾਹਿਬ ਦੀ ਤਫਤੀਸ਼ ਤੋਂ ਕੀਤੇ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਜਿਹੜੇ ਫੈਸਲਾ ਸੀ ਉਹ ਵੀ ਸੁਣਾਇਆ ਗਿਆ ਵੀ ਇਹ ਦਸ ਦਿਨਾਂ ਦੀ ਇਹਨਾਂ ਨੂੰ ਧਾਰਮਿਕ ਤਨਖਾਹ ਲੱਗੂਗੀ, ਜਿਹਦੇ ਵਿੱਚ ਇਹ ਕੁਛ ਦਿਨ ਅਕਾਲ ਤਖਤ ਸਾਹਿਬ ਦੇ ਹਰਿਮੰਦਰ ਸਾਹਿਬ ਦੇ ਵਿੱਚ ਬਰਛਾ ਫੜ ਕੇ ਸਿਕਿਉਰਿਟੀ ਗਾਰਡ ਦੀ ਜਿਵੇਂ ਕਹਿ ਲਓ ਵੀ ਸੇਵਾ ਨਿਭਾਉਣਗੇ ਤੇ ਇਸੇ ਤਰੀਕੇ ਦੇ ਨਾਲ ਤਖਤ ਦਮਦਮਾ ਸਾਹਿਬ ਤੇ ਫਤਿਹਗੜ੍ਹ ਸਾਹਿਬ, ਮੁਕਤਸਰ ਸਾਹਿਬ ਵੱਖੋ ਵੱਖ ਦਿਨ ਇਹ ਡਿਊਟੀਆਂ ਕਰਨਗੇ।
ਹੂੰ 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 ਹੂੰ
ਤੇ ਤੁਹਾਨੂੰ ਪਤਾ ਵੀ ਪਿਛਲੇ ਦਿਨੀ ਜਦੋਂ ਇਹ ਡਿਊਟੀ ਦਰਸ਼ਨ ਡਿਊਟੀ ਦਰਬਾਰ ਸਾਹਿਬ ਦੇ ਵਿੱਚ ਬੈਠ ਕੇ ਆਪਣੀ ਬਰਛਾ ਫੜ ਕੇ ਸੇਵਾ ਨਿਭਾ ਰਹੇ ਸੀ, ਤਾਂ ਉਸ ਟਾਈਮ ਜਿਹੜੇ ਨਰਾਇਣ ਸਿੰਘ ਚੌੜਾ ਤੇ ਇਹਨਾਂ ਨੇ ਉਹਨਾਂ ਦੇ ਉੱਤੇ ਹਮਲਾ ਕੀਤਾ ਤੇ ਜਿਹਦੇ ਵਿੱਚ ਇਹ ਵਾਲ-ਵਾਲ ਬਚ ਗਏ, ਕਿਉਂਕਿ ਕੋਲੇ ਜਸਵੀਰ ਸਿੰਘ ਜਿਹੜੇ ਇਹਨਾਂ ਦੇ ਗਨਮੈਨ ਸੀਗੇ ਸੁਖਬੀਰ ਸਿੰਘ ਬਾਦਲ ਦੇ, ਪਿਛਲੇ ਕਹਿੰਦੇ ਇੱਕੀ ਬਾਈ ਸਾਲ ਤੋਂ ਉਹਨਾਂ ਦੇ ਨਾਲ ਸੇਵਾ ਨਿਭਾ ਰਹੇ ਆ, ਉਹਨਾਂ ਨੇ ਬੜੀ ਜਿਵੇਂ ਕਹਿੰਦਾ ਵੀ ਝਪਟ ਕੇ ਇੱਕਦਮ ਉਹਨਾਂ ਨੂੰ ਜਿਵੇਂ ਕਹਿੰਦਾ ਪਿਸਤੌਲ ਫੜ ਲਿਆ ਤੇ ਗੋਲੀ ਕਿਸੇ ਪਾਸੇ ਵੱਲ ਹੋਰ ਚੱਲ ਗਈ।
ਹੂੰ ਹੂੰ ਹੂੰ
ਤੇ ਇਸ ਸਾਰੇ ਚੀਜ਼ ਦੇ ਮੱਦੇਨਜ਼ਰ ਜਿੱਥੇ ਐਨ ਆਰ ਆਈ ਇਸ ਚੀਜ਼ ਤੋਂ ਖੁਸ਼ ਸੀਗੇ ਵੀ ਬਹੁਤ ਚੰਗਾ ਹੋਇਆ ਜਿਸ ਤਰੀਕੇ ਦੇ ਨਾਲ ਇਹ ਅਕਾਲ ਤਖਤ ਸਾਹਿਬ ਦੇ ਮੂਹਰੇ ਹੱਥ ਜੋੜੀ ਤੇ ਬੜੇ ਜਿਵੇਂ ਕਹਿੰਦਾ ਵੀ ਨਰਮ ਦਿਲੀ ਨਾਲ ਫੈਸਲੇ ਸੁਣ ਰਹੇ ਸੀਗੇ ਤੇ ਸਾਰਾ ਕੁਝ ਮਨਜ਼ੂਰ ਵੀ ਕਰ ਰਹੇ ਸੀ ਵੀ ਹਾਂ ਅਸੀਂ ਆਹ ਵੀ ਗੁਨਾਹ ਕੀਤਾ, ਅਸੀਂ ਆਹ ਵੀ ਗੁਨਾਹ ਕੀਤਾ।
ਹੂੰ
ਉੱਥੇ ਕਿਤੇ ਨਾ ਕਿਤੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਗੋਲੀ ਚੱਲੀ ਆ ਤਾਂ ਉਸ ਚੀਜ਼ ਨੂੰ ਲੈ ਕੇ ਵੀ ਬਹੁਤ ਸਾਰੇ ਐਨ ਆਰ ਆਈ ਦੁਖੀ ਆ।
ਹੂੰ
ਉਹ ਕਹਿੰਦੇ ਵੀ ਇਹ ਜਿਹੜੀ ਗੋਲੀ ਆ ਨਹੀਂ ਚੱਲਣੀ ਚਾਹੀਦੀ ਸੀ, ਕਿਸੇ ਨੂੰ ਮਾਰਨਾ ਕਿਸੇ ਚੀਜ਼ ਦਾ ਕੋਈ ਹੱਲ ਨਹੀਂ ਹੈਗਾ। ਸੋ ਇਸ ਚੀਜ਼ ਦੀ ਹਰ ਪਾਸਿਓਂ ਜਿਵੇਂ ਕਹਿੰਦਾ ਵੀ ਨਿਖੇਧੀ ਹੋ ਰਹੀ ਹੈਗੀ ਆ।
ਅ ਨੀਟੇ ਵੀਰ, ਇੱਕ ਗੱਲ ਹੋਰ ਦੱਸਿਓ, ਜਦੋਂ ਸੁਖਬੀਰ ਸਿੰਘ ਬਾਦਲ ਹੋਣੀ ਜਿਹੜੇ ਕਿ ਪ੍ਰਧਾਨ ਨੇ ਅਕਾਲੀ ਦਲ ਪਾਰਟੀ ਦੇ, ਉਹਨਾਂ ਵੱਲੋਂ ਆਪਣੇ ਗੁਨਾਹ ਕਬੂਲ ਕਰ ਲਏ ਗਏ ਨੇ ਹਨਾ, ਹੁਣ ਉਹ ਮੰਨ ਗਏ ਨੇ ਵੀ ਅਸੀਂ ਇਹ ਗੁਨਾਹ ਕੀਤੇ ਨੇ, ਪਰ ਜਿਹੜੇ ਉਹਨਾਂ ਦੀ ਪਾਰਟੀ ਦੇ ਹੋਰ ਵਰਕਰ ਸੀਗੇ, ਕੋਈ ਮੁਹੱਲੇ ਦਾ ਪ੍ਰਧਾਨ ਹੈ, ਕੋਈ ਪਿੰਡ ਦਾ ਪ੍ਰਧਾਨ ਹੈ, ਕੋਈ ਸ਼ਹਿਰ ਦਾ ਪ੍ਰਧਾਨ ਹੈ, ਜਿਹੜੇ ਕਹਿੰਦੇ ਹੁੰਦੇ ਸੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਜਿਹੜੇ ਲੜਦੇ ਹੁੰਦੇ ਸੀ, ਜਦੋਂ ਆਪਾਂ ਉਹਨਾਂ ਦੇ ਨਾਲ ਡਿਸਕਸ਼ਨ ਕਰਦੇ ਸੀ ਵੀ ਅਕਾਲੀ ਦਲ ਪਾਰਟੀ ਦਾ ਪਤਨ ਤਾਂ ਹੋ ਰਿਹਾ, ਉਹ ਹਾਸ਼ੀਏ ਤੇ ਤਾਂ ਗਈ ਹੈ ਕਿਉਂਕਿ ਆਹ ਜਿਹੜੇ ਗੁਨਾਹ ਉਹਨਾਂ ਨੇ ਕੀਤੇ, ਉਹ ਮੰਨਦੇ ਨਹੀਂ ਹੁੰਦੇ ਸੀ, ਉਹ ਆਪਣੇ ਨਾਲ ਵੀ ਬਹਿਸ ਕਰਦੇ ਹੁੰਦੇ ਸੀਗੇ। ਇੱਥੇ ਵੀ ਆਪਾਂ ਦੇਖੀਏ, ਆਪਾਂ ਗੁਰਦੁਆਰਿਆਂ ਦੇ ਵਿੱਚ ਵੀ ਦੇਖੀਏ, ਆਪਾਂ ਉੱਥੇ ਆਪਣੇ ਪਿੰਡਾਂ ਦੇ ਵਿੱਚ ਸੱਥਾਂ ਵਿੱਚ ਵੀ ਦੇਖੀਏ, ਤਾਂ ਉਸ ਪਾਰਟੀ ਦੇ ਨੁਮਾਇੰਦੇ ਬਹਿਸ ਕਰਦੇ ਹੁੰਦੇ ਸੀ ਵੀ ਇਹ ਤਾਂ ਪੋਲੀਟੀਕਲ ਸਟੰਟ ਆ। ਹੁਣ ਜਦੋਂ ਅਕਾਲੀ ਦਲ ਦੇ ਪ੍ਰਧਾਨ ਮੰਨ ਗਏ ਨੇ, ਫਿਰ ਉਹਨਾਂ ਨੇ ਪਹਿਰਾ ਦਿਆਂਗੇ ਸੋਚ ਕੇ, ਪਹਿਰਾ ਦਿਆਂਗੇ ਠੋਕ ਕੇ ਵਾਲਿਆਂ ਦਾ ਕੀ ਬਣੂਗਾ ਹੁਣ?
ਨਹੀਂ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ। ਦੇਖੋ ਸੁਖਬੀਰ ਬਾਦਲ ਵੀ ਨਾ ਬੇਸਿਕਲੀ ਇਹ ਫੈਸਲੇ ਤੋਂ ਪਹਿਲਾਂ ਡਰਾਮੇ ਜਿਹੇ ਕਰਦੇ ਰਹੇ ਆ। ਪਹਿਲਾਂ ਉਹਨਾਂ ਨੇ ਅਸਤੀਫਾ ਵੀ ਇਹ ਕਹਿ ਕੇ ਦਿੱਤਾ ਵੀ ਮੇਰੀ ਜਿਹੜੀ ਟਰਮ ਹੈਗੀ ਆ ਪੰਜ ਸਾਲ ਦੀ ਪ੍ਰਧਾਨ ਦੀ, ਉਹ ਪੂਰੀ ਹੋ ਗਈ, ਤਾਂ ਕਰਕੇ ਮੈਂ ਅਸਤੀਫਾ ਦੇ ਰਿਹਾ। ਤੇ ਜਦੋਂ ਉਹਨਾਂ ਨੇ ਅਸਤੀਫਾ ਦਿੱਤਾ ਤਾਂ ਉਹਨਾਂ ਦੇ ਨਾਲ ਨਾਲ ਜਿਹੜੇ ਤੁਸੀਂ ਚਮਚਿਆਂ ਦੀ ਗੱਲ ਕਰਦੇ ਹੈਗੇ ਹੋ, ਉਹਨਾਂ ਨੇ ਵੀ ਨਾਲ ਦੇ ਨਾਲ ਹੀ ਆਪਣੇ ਅਹੁਦਿਆਂ ਤੋਂ ਅਸਤੀਫਾ ਦਿੱਤਾ।
ਹੂੰ
ਤੇ ਹੁਣ ਦੇਖੋ, ਜਦੋਂ ਇਹ ਸਾਰਾ ਕੁਝ ਉਹਨਾਂ ਦੇ ਪ੍ਰਧਾਨ ਨੇ, ਸੁਖਬੀਰ ਬਾਦਲ ਨੇ ਅਕਾਲ ਤਖਤ ਦੇ ਸਾਹਮਣੇ ਖੜ ਕੇ ਇਹ ਮੰਨਿਆ ਹੈਗਾ, ਤੇ ਹੁਣ ਕਿਤੇ ਨਾ ਕਿਤੇ ਤਾਂ ਉਹਨਾਂ ਦਾ ਵੀ ਸਿਰ ਜ਼ਰੂਰ ਸ਼ਰਮ ਨਾਲ ਝੁਕਣਾ ਚਾਹੀਦਾ ਮੇਰੇ ਖਿਆਲ ਮੁਤਾਬਕ, ਵੀ ਜਿਹੜੀਆਂ ਚੀਜ਼ਾਂ ਤੋਂ ਹੁਣ ਤੱਕ ਅਸੀਂ ਮੁੱਕਰਦੇ ਰਹੇ ਹਾਂ, ਉਹ ਸਾਰੀਆਂ ਚੀਜ਼ਾਂ ਸਾਡੇ ਪ੍ਰਧਾਨ ਨੇ ਅਕਾਲ ਤਖਤ ਦੇ ਸਾਹਮਣੇ ਖੜ ਕੇ ਕਬੂਲ ਕੀਤੀਆਂ ਹੈਗੀਆਂ।
ਹੂੰ ਹੂੰ
ਤੇ ਇਹਦੇ ਨਾਲ ਦੀ ਨਾਲ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਨੇ ਇਹ ਵੀ ਉਹਨਾਂ ਨੂੰ ਐਲਾਨ ਕੀਤਾ ਵੀ ਜਿਹੜੇ ਪ੍ਰਧਾਨਗੀ ਤੋਂ ਹੁਣ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ, ਵੀ ਇੱਕ ਕਮੇਟੀ ਬਣਾਈ ਜਾਵੇ ਜਿਹਦੇ ਵਿੱਚ ਧਾਮੀ ਸਾਹਿਬ ਸ਼੍ਰੋਮਣੀ ਕਮੇਟੀ ਦੇ ਜਿਹੜੇ ਪ੍ਰਧਾਨ ਆ ਉਹ, ਤੇ ਨਾਲ ਦੀ ਨਾਲ ਜਿਹੜੇ ਭੂੰਦੜ ਸਾਹਿਬ ਆ, ਬਲਵਿੰਦਰ ਸਿੰਘ ਭੂੰਦੜ ਇਸ ਵੇਲੇ ਉਹਨਾਂ ਦੇ ਜਿਵੇਂ ਕਹਿ ਲਓ ਕਾਰਜਕਾਰੀ ਪ੍ਰਧਾਨ ਆ ਉਹ, ਤੇ ਇਸੇ ਤਰੀਕੇ ਦੇ ਨਾਲ ਤੁਹਾਨੂੰ ਪਤਾ ਜਿਹੜੇ ਹਲਕਾ ਦਾਖਾ ਤੋਂ ਚੋਣਾਂ ਜਿੱਤਦੇ ਰਹੇ ਆ ਇਆਲੀ ਸਾਹਿਬ, ਉਹਨਾਂ ਨੂੰ ਇਹਨਾਂ ਨੇ ਮੈਂਬਰੀ ਤਿੰਨ ਮੈਂਬਰੀ ਕਮੇਟੀ ਬਣਾਈ ਹੈਗੀ ਆ ਵੀ ਤੁਸੀਂ ਅਕਾਲੀ ਦਲ ਦਾ ਜਿਹੜਾ ਪੁਨਰਗਠਨ ਆ ਉਹਨੂੰ ਅੱਛੇ ਤਰੀਕੇ ਦੇ ਨਾਲ ਕਰੋ।
ਹੂੰ
ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੇਖਣਾ ਹੋਊਗਾ ਵੀ ਕੀ ਇਹ ਸੱਜਣ ਆਪਣੇ ਹੋਰ ਸਾਥੀਆਂ ਨੂੰ ਨਾਲ ਲੈ ਕੇ ਅਕਾਲੀ ਦਲ ਨੂੰ ਦੁਬਾਰੇ ਚੰਗੀ ਤਰੀਕੇ ਦੇ ਨਾਲ ਸੁਰਜੀਤ ਕਰਨ ਵਾਸਤੇ ਚੰਗੇ ਬੰਦੇ ਅੱਗੇ ਲੈ ਕੇ ਆਉਂਦੇ ਆ, ਵੀ ਜਾਂ ਹਜੇ ਵੀ ਸੁਖਬੀਰ ਬਾਦਲ ਹੀ ਇਸ ਪੂਰੇ ਜਿਵੇਂ ਕਹਿ ਲਓ ਵੀ ਘਟਨਾਕ੍ਰਮ ਨੂੰ, ਇਸ ਪੂਰੇ ਅਕਾਲੀ ਦਲ ਨੂੰ ਆਪਣੇ ਤਰੀਕੇ ਦੇ ਨਾਲ ਚਲਾਉਂਦੇ ਰਹਿਣਗੇ। ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੇਖਣ ਵਾਲੀ ਗੱਲ ਹੋਊਗੀ।
ਨੀਟੇ ਵੀਰ, ਇੱਦਾਂ ਨਹੀਂ ਲੱਗਦਾ ਜਿਵੇਂ ਆਪਾਂ ਪਿਛਲੇ ਸਮੇਂ ਦੇ ਵਿੱਚ ਗੱਲ ਕਰਦੇ ਸੀਗੇ ਜਦੋਂ ਇੱਥੇ ਗੁਰਦਾਸ ਮਾਨ ਹੋਣਾ ਦੇ ਪ੍ਰੋਗਰਾਮ ਹੁੰਦੇ ਸੀ ਵੀ ਮਾਫੀ ਤਾਂ ਮੰਗ ਲਈ ਗੁਰਦਾਸ ਮਾਨ ਨੇ ਪਰ ਬਹੁਤ ਲੇਟ ਹੋ ਗਏ, ਇਸੇ ਤਰ੍ਹਾਂ ਗੁਨਾਹ ਤਾਂ ਕਬੂਲ ਕਰ ਲਏ ਤਾਂ ਲੱਗਦਾ ਵੀ ਸੁਖਬੀਰ ਬਾਦਲ ਹੋਣਾ ਨੇ ਪਰ ਬਹੁਤ ਲੇਟ ਹੋ ਗਏ। ਇਹਦੇ ਨਾਲ ਅਕਾਲ ਤਖਤ ਸਾਹਿਬ ਤੋਂ ਜਿਹੜਾ ਤਨਖਾਹੀਆ ਕਰਾਰ ਹੋਏ ਸੀ ਉਹਦੇ ਤੋਂ ਤਾਂ ਇਹ ਬਰੀ ਹੋ ਜਾਣਗੇ ਸਜ਼ਾ ਭੁਗਤ ਕੇ, ਪਰ ਪੰਜਾਬੀਆਂ ਦੇ ਦਿਲਾਂ ਵਿੱਚ ਜਿਹੜੀ ਜਗ੍ਹਾ ਸੀਗੀ ਅਕਾਲੀ ਦਲ ਪਾਰਟੀ ਦੀ ਜਾਂ ਅਕਾਲੀ ਦਲ ਦੇ ਪ੍ਰਤੀ ਜਿਹੜੀ ਨਫ਼ਰਤ ਪੈਦਾ ਹੋ ਗਈ ਸੀ ਬੇਅਦਬੀ ਕਾਂਡ ਨੂੰ ਲੈ ਕੇ, ਤੇ ਤੁਹਾਨੂੰ ਨਹੀਂ ਲੱਗਦਾ ਵੀ ਇਹ ਇਹਦੇ ਵਿੱਚ ਕਾਫੀ ਲੇਟ ਹੋ ਗਏ ਗੁਨਾਹ ਕਬੂਲਣ ਕਰਨ ਦੇ ਵਿੱਚ? ਹੁਣ ਜਿਹੜੀ ਡੈਮੇਜ ਹੋਣੀ ਸੀ, ਜਿੰਨੀ ਡੈਮੇਜ ਪਾਰਟੀ ਨੂੰ ਹੋ ਸਕਦੀ ਸੀਗੀ ਉਹ ਤਾਂ ਹੋ ਗਈ ਹੈ, ਉਹ ਭਰਪਾਈ ਹੋ ਪਾਏਗੀ ਇਹਦੇ ਨਾਲ ਕਿ ਨਹੀਂ?
ਨਹੀਂ, ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਕਿਉਂਕਿ ਬਹੁਤ ਲੇਟ ਹੋ ਗਏ ਮਾਫੀ ਦੇ ਵਾਸਤੇ ਇਹ, ਕਿਉਂਕਿ ਜਿੰਨਾ ਚਿਰ ਅਕਾਲੀ ਦਲ ਪਾਵਰ ਦੇ ਵਿੱਚ ਰਿਹਾ ਉਨਾ ਚਿਰ ਤੁਹਾਨੂੰ ਪਤਾ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਆਪਣੇ ਪ੍ਰੇਮੀ ਸੀਗੇ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਰੂੜੀਆਂ ਵਿੱਚ ਦੇ ਦੱਬ ਕੇ ਇਹਨਾਂ ਨੂੰ ਲਲਕਾਰਿਆ ਵੀ ਜੇ ਤੁਹਾਡੇ 'ਚ ਹਿੰਮਤ ਹੈਗੀ ਤਾਂ ਆਪਣੇ ਗੁਰੂ ਨੂੰ ਛੁਡਾ ਕੇ ਲੈ ਜਾਓ। ਤੇ ਕਿਤੇ ਨਾ ਕਿਤੇ ਉਹ ਸਾਰੀਆਂ ਚੀਜ਼ਾਂ ਇਹ ਕਰ ਸਕਦੇ ਸੀ ਜਦੋਂ ਪਾਵਰ ਦੇ ਵਿੱਚ ਸੀਗੇ, ਤੇ ਪਰ ਇਹਨਾਂ ਨੇ ਉਹ ਕੀਤੀਆਂ ਨਹੀਂ।
ਹੂੰ ਹੂੰ
ਹਾਲਾਂਕਿ ਉਹ ਸਾਰੇ ਚੀਜ਼ ਦੇ ਵਿਰੁੱਧ ਜੇ ਆਪਾਂ ਦੇਖਿਆ ਜਾਵੇ ਤਾਂ ਇਹਨਾਂ ਨੇ ਸਮਾਂ ਮਾਫੀ ਦਵਾਈ ਆ ਅਕਾਲ ਤਖਤ ਸਾਹਿਬ ਦੇ ਉਸ ਸਮੇਂ ਦੇ ਜਥੇਦਾਰਾਂ ਨੂੰ ਆਪਣੀ ਕੋਠੀ ਦੇ ਵਿੱਚ ਸੱਦ ਕੇ, ਤੇ ਉਹ ਚੀਜ਼ਾਂ ਇਹਨਾਂ ਦਾ ਖਹਿੜਾ ਤਾਂ ਨਹੀਂ ਛੇਤੀ ਛੱਡਣਗੀਆਂ, ਕਿਉਂਕਿ ਜਿੱਥੋਂ ਜਿਵੇਂ ਤੁਸੀਂ ਤੁਹਾਨੂੰ ਲੱਗਦਾ ਵੀ ਸੱਤਰ ਅੱਸੀ ਸੀਟਾਂ ਤੋਂ ਇੱਕ ਜਿਹੜੀ ਪਾਰਟੀ ਆ ਉਹ ਸਿਰਫ ਤਿੰਨ ਸੀਟਾਂ ਤੇ ਆ ਕੇ ਸਿਮਟ ਗਈ।
ਹੂੰ
ਹੁਣ ਤਾਂ ਉਹ ਵੀ ਮੇਰਾ ਖਿਆਲ ਇੱਕ ਹੀ ਰਹਿ ਗਿਆ, ਕਿਉਂਕਿ ਬਾਕੀ ਵੀ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਹੈਗੇ ਆ। ਤੇ ਜੇ ਸੁਖਬੀਰ ਬਾਦਲ ਨੂੰ ਮੂਹਰੇ ਰੱਖ ਕੇ ਇਹ ਚੱਲਣਗੇ ਤਾਂ ਇਹਨਾਂ ਦਾ ਹਾਲ ਇਦੋਂ ਵੀ ਭੈੜਾ ਹੋਊਗਾ।
ਹੂੰ ਹੂੰ
ਤੇ ਜੇ ਕਿਤੇ ਨਾ ਕਿਤੇ ਇਹ ਥੋੜ੍ਹੀ ਬਹੁਤੀ ਸਮਝ ਬਣਾਉਣਗੇ ਤੇ ਚੰਗੇ ਬੰਦੇ ਜਿਵੇਂ ਮਨਪ੍ਰੀਤ ਸਿੰਘ ਇਆਲੀ ਵਰਗੇ ਆ, ਜਿਹੜੇ ਪਹਿਲੇ ਦਿਨ ਤੋਂ ਇਹ ਆਪਣੇ ਸਟੈਂਡ ਤੇ ਕਾਇਮ ਰਹੇ ਆ, ਤੇ ਜੇ ਉਹੋ ਜਿਹੇ ਬੰਦੇ ਨੂੰ ਅੱਗੇ ਲੈ ਕੇ ਆਉਣਗੇ ਤਾਂ ਪੰਜਾਬ ਦੇ ਜਿਹੜੇ ਲੋਕ ਆ ਉਹਨਾਂ ਦੇ ਵਿੱਚੋਂ ਅਕਾਲੀ ਦਲ ਕਿਤੇ ਨਾ ਕਿਤੇ ਦਿਲਾਂ ਦੇ ਵਿੱਚ ਵਸਿਆ ਹੋਇਆ ਹੈਗਾ, ਕੇਡਰ ਇਹਨਾਂ ਦਾ ਹਰੇਕ ਸ਼ਹਿਰ, ਹਰੇਕ ਪਿੰਡ, ਹਰੇਕ ਕਸਬੇ ਦੇ ਵਿੱਚ ਹੈਗਾ, ਤੇ ਦੁਬਾਰਾ ਤੋਂ ਜਿਵੇਂ ਕਹਿੰਦੇ ਲਾਮਬੰਦ ਹੋ ਸਕਦਾ, ਪਰ ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਨਹੀਂ ਲੋਕ ਇਹਨਾਂ ਦੇ ਨਾਲ ਚੱਲਣਗੇ।
ਹੂੰ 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 ਬਿਲਕੁਲ। ਸੋ ਇਹਦੇ ਤੇ ਜਦੋਂ ਅਗਲਾ ਰਿਐਕਸ਼ਨ ਆਊਗਾ ਉਹਦੇ ਤੇ ਅਸੀਂ ਫਿਰ ਗੱਲਬਾਤ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉਹਨਾਂ ਨੇ ਅਸਤੀਫੇ ਦਿੱਤੇ ਉਹ ਪ੍ਰਵਾਨ ਹੁੰਦੇ ਆ ਨਹੀਂ ਹੁੰਦੇ ਆ, ਤੇ ਅਕਾਲੀ ਦਲ ਮੁੜ ਸੁਰਜੀਤ ਕਿੱਦਾਂ ਹੁੰਦਾ, ਅਕਾਲੀ ਦਲ ਦਾ ਗਠਨ ਦੁਬਾਰਾ ਕਿੱਦਾਂ ਹੁੰਦਾ, ਜਿਹੜੇ ਬਾਗੀ ਹੋਏ ਕੀ ਉਹ ਇਕੱਠੇ ਹੁੰਦੇ ਆ, ਇਹ ਆਉਣ ਵਾਲਾ ਸਮਾਂ ਦੱਸੇਗਾ। ਸੋ ਉਹਦੇ ਤੇ ਫਿਰ ਡਿਸਕਸ਼ਨ ਕਰਾਂਗੇ। ਹੁਣ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਫਰਿਜ਼ਨੋ ਦੇ ਵਿੱਚ ਪਤਾ ਲੱਗਿਆ ਵੀ ਮੈਂਟਲ ਹੈਲਥ ਤੇ ਡਾਕਟਰਾਂ ਵੱਲੋਂ ਰਲ ਕੇ ਇੱਕ ਕੈਂਪ ਲਾਇਆ ਗਿਆ। ਆਪਾਂ ਪਿਛਲੇ ਸਮੇਂ ਦੇ ਵਿੱਚ ਵੀ ਗੱਲਾਂ ਕਰਦੇ ਰਹੇ ਹਾਂ ਵੀ ਇੱਥੇ ਬਹੁਤ ਵੱਡਾ ਮੁੱਦਾ ਹੈ ਮੈਂਟਲ ਸਟ੍ਰੈਸ, ਕਿਉਂਕਿ ਇੱਥੇ ਕਿਸੇ ਨੂੰ ਜੌਬ ਦਾ ਸਟ੍ਰੈਸ ਆ, ਕਿਸੇ ਨੂੰ ਪਰਿਵਾਰ ਦਾ ਸਟ੍ਰੈਸ ਆ। ਇਹ ਸਟ੍ਰੈਸ ਨੂੰ ਦੂਰ ਕਰਨ ਦੇ ਲਈ ਤੁਸੀਂ ਪਹਿਲਾਂ ਤੋਂ ਹੀ ਗੱਲਾਂ ਕਰਦੇ ਰਹਿੰਦੇ ਹੋ ਵੀ ਸਾਨੂੰ ਇੱਥੇ ਸੈਮੀਨਾਰ ਲਾਉਣੇ ਚਾਹੀਦੇ ਆ ਗੁਰਦੁਆਰਿਆਂ ਦੇ ਵਿੱਚ। ਸੋ ਫਰਿਜ਼ਨੋ ਦੇ ਡਾਕਟਰਾਂ ਨੇ, ਪੰਜਾਬੀ ਡਾਕਟਰਾਂ ਨੇ ਪਹਿਲ ਕੀਤੀ ਹੈ। ਕਿਸ ਤਰ੍ਹਾਂ ਦਾ ਪ੍ਰੋਗਰਾਮ ਰਿਹਾ ਉਹ?
ਇਹ ਨਾ ਬਹੁਤ ਸ਼ਾਨਦਾਰ ਪ੍ਰੋਗਰਾਮ ਸੀ ਬਾਈ ਜੀ, ਤੇ ਮੈਨੂੰ ਮਨ ਨੂੰ ਵੀ ਤਸੱਲੀ ਹੋਈ ਵੀ ਜਿਹੜੀਆਂ ਗੱਲਾਂ ਬਾਤਾਂ ਆਪਾਂ ਅਕਸਰ ਕਰਦੇ ਰਹਿੰਦੇ ਆ ਵੀ ਡਿਪਰੈਸ਼ਨ ਆਪਣੇ ਭਾਈਚਾਰੇ ਦੇ ਵਿੱਚ ਬਹੁਤ ਵੱਡਾ ਇੱਕ ਮੌਤ ਦਾ ਕਾਰਨ ਬਣਿਆ ਹੋਇਆ। ਬੜੇ ਸੁਸਾਈਡਲ ਕੇਸ ਨਿੱਕੇ ਬੱਚਿਆਂ ਤੋਂ ਲੈ ਕੇ ਜਿਵੇਂ ਕਹਿ ਲਓ ਬਾਰਾਂ ਚੌਦਾਂ ਸਾਲ ਦੇ ਜਵਾਕਾਂ ਤੋਂ ਲੈ ਕੇ ਵੱਡੀ ਉਮਰ ਦੇ ਬੰਦਿਆਂ ਤੱਕ ਵੀ ਹੋਏ ਆ, ਜਿਹਦੇ ਵਿੱਚ ਫੈਮਲੀਆਂ ਦੀਆਂ ਫੈਮਲੀਆਂ ਜਿਵੇਂ ਕਹਿ ਲਓ ਵੀ ਸੁਸਾਈਡ ਕਰ ਗਈਆਂ, ਜਾਂ ਉਹਨਾਂ ਨੂੰ ਇੱਕ ਬੰਦੇ ਨੇ ਸੁਸਾਈਡ ਕਰਨਾ ਸੀਗਾ ਤੇ ਉਹਨੇ ਗੋਲੀਆਂ ਮਾਰ ਕੇ ਬਾਕੀਆਂ ਨੂੰ ਵੀ ਮਾਰ ਦਿੱਤਾ।
ਹੂੰ
ਇਸੇ ਸਬੰਧ ਦੇ ਵਿੱਚ ਆਪਾਂ ਕਾਫੀ ਗੱਲਾਂ ਬਾਤਾਂ ਕਰਦੇ ਹੁੰਦੇ ਸੀ ਵੀ ਜਿਹੜਾ ਮੈਂਟਲ ਹੈਲਥ ਇਸ਼ੂ ਹੈਗਾ ਇਹ ਪੰਜਾਬੀ ਭਾਈਚਾਰੇ ਦੇ ਵਿੱਚ, ਚਾਹੇ ਕੈਨੇਡਾ, ਅਮਰੀਕਾ, ਕਿਸੇ ਵੀ ਦੇਸ਼ ਦੇ ਵਿੱਚ ਹੋਵੇ, ਇਹ ਬੜਾ ਅਹਿਮ ਇੱਕ ਵਿਸ਼ਾ ਹੈਗਾ ਜਿਹਦੇ ਵਾਸਤੇ ਲੋਕਾਂ ਦੇ ਵਿੱਚ ਆ ਕੇ ਗੱਲਬਾਤ ਕਰਨੀ ਬੜੀ ਜ਼ਰੂਰੀ ਹੈ।
ਹੂੰ
ਸੋ ਇਹ ਨਾ ਨਵਾਂ ਨਵਾਂ ਮੁੰਡਾ ਉੱਭਰ ਰਿਹਾ ਤੇ ਸਾਡੇ ਪੀਸੀਏ ਦੇ ਮੈਂਬਰ ਆ ਸੁਖਬੀਰ ਸਿੰਘ ਭੰਡਾਲ ਹੋਰੀ, ਉਹਨਾਂ ਦਾ ਬੇਟਾ ਹਰਸਿਮਰਨ ਸਿੰਘ ਭੰਡਾਲ, ਤੇ ਜਿਹੜਾ ਫੋਰਥ ਈਅਰ ਦਾ ਸਟੂਡੈਂਟ ਆ ਮੈਡੀਕਲ ਦਾ, ਤੇ ਇਹਨੇ ਸਾਈਕ ਤੇ ਇੰਟਰਨਲ ਮੈਡੀਸਨ ਦੇ ਵਿੱਚ ਦੋ ਐਮਡੀਆਂ ਇਹ ਕਰ ਰਿਹਾ।
ਹੂੰ ਹੂੰ
ਇਹਨੇ ਨਾ ਇਹ ਅਹਿਦ ਚੱਕਿਆ ਤੇ ਲੋਕਾਂ ਦੇ ਵਿੱਚ ਇਸ ਗੱਲ ਨੂੰ ਪਹੁੰਚਾਉਣਾ ਸ਼ੁਰੂ ਕੀਤਾ ਵੀ ਮੈਂ ਕਿਉਂ ਨਾ ਆਪਣੇ ਜਿਹੜੇ ਹੋਰ ਸਾਥੀ ਆ ਡਾਕਟਰ ਉਹਨਾਂ ਨੂੰ ਨਾਲ ਲੈ ਕੇ ਪੰਜਾਬੀ ਕਮਿਊਨਿਟੀ ਦੇ ਵਿੱਚ ਜਿਹੜੀਆਂ ਮੈਂਟਲ ਹੈਲਥ ਦੀਆਂ ਪ੍ਰੋਬਲਮਾਂ ਆ ਰਹੀਆਂ ਹੈਗੀਆਂ ਵੀ ਇਹਨੂੰ ਮੈਂ ਲੈ ਅੱਗੇ ਲੈ ਕੇ ਆਵਾਂ। ਤੇ ਕਿਉਂਕਿ ਜਿਹੜਾ ਮੈਂਟਲ ਹੈਲਥ ਆ ਨਾ, ਇਹਦੇ ਬਾਰੇ ਜਦੋਂ ਆਪਣੇ ਭਾਈਚਾਰੇ ਦੇ ਵਿੱਚ ਗੱਲਬਾਤ ਹੁੰਦੀ ਆ ਤਾਂ ਜੇ ਕਿਸੇ ਨੂੰ ਪ੍ਰੋਬਲਮ ਹੋਵੇ ਵੀ ਤਾਂ ਉਹ ਫੈਮਿਲੀ ਬੜੀ ਝਿਜਕ ਮਹਿਸੂਸ ਕਰਦੀ ਹੈ ਇਸ ਗੱਲ ਨੂੰ ਐਕਸੈਪਟ ਕਰਨ ਵਾਸਤੇ।
ਹੂੰ
ਤੇ ਇਸ ਮੁੰਡੇ ਨੇ ਆਪਣਾ ਜਿਹੜਾ ਮੈਂਟਲ ਹੈਲਥ ਦੇ ਉੱਤੇ ਫਰਿਜ਼ਨੋ ਦੇ ਵਿੱਚ ਪਹਿਲਾ ਪ੍ਰੋਗਰਾਮ ਇੰਡੀਅਨ ਕਬਾਬ ਰੈਸਟੋਰੈਂਟ ਆ ਉੱਥੇ ਕੀਤਾ, ਜਿੱਥੇ ਤਕਰੀਬਨ ਅੱਸੀ ਕੁ ਦੇ ਨੇੜੇ ਆਪਣੇ ਭਾਈਚਾਰੇ ਦੇ ਲੋਕ ਪਹੁੰਚੇ ਹੋਏ ਸੀਗੇ।
ਹੂੰ
ਪਹਿਲੀ ਵਾਰੀ ਪ੍ਰੋਗਰਾਮ ਹੋਇਆ, ਗਿਣਤੀ ਉਨੀ ਨਹੀਂ ਸੀ ਜਿੰਨੀ ਹੋਣੀ ਚਾਹੀਦੀ ਸੀ, ਤੇ ਉਹ ਕਹਿੰਦੇ ਵੀ ਅਗਲੀ ਵਾਰੀ ਅਸੀਂ ਵੱਡੀ ਪੱਧਰ ਤੇ ਪ੍ਰੋਗਰਾਮ ਕਰਾਂਗੇ ਤੇ ਪਹਿਲਾਂ ਅਨਾਉਂਸਮੈਂਟਾਂ ਰੇਡੀਓ ਵਗੈਰਾ ਦੇ ਵਿੱਚ ਕਰਕੇ, ਤਾਂ ਕਿ ਜਿਹੜੇ ਲੋਕ ਇਸ ਚੀਜ਼ ਤੋਂ ਪੀੜਤ ਆ ਉਹ ਇਹਦੇ ਵਿੱਚ ਆ ਕੇ ਆਪੋ ਆਪਣੀਆਂ ਸਮੱਸਿਆਵਾਂ ਦੱਸ ਸਕਣ।
ਹੂੰ ਹੂੰ
ਉਹਨਾਂ ਨੇ ਇੱਕ ਪੈਨਲ ਤਿਆਰ ਕੀਤਾ ਸੀ ਜਿਹਦੇ ਵਿੱਚ ਗੁਲਵੀਨ ਕੌਰ ਚੀਮਾ, ਜਿਹੜੀ ਇੱਕ ਥੈਰੇਪਿਸਟ ਆ ਮੈਂਟਲ ਹੈਲਥ ਕੇਅਰ ਵਾਸਤੇ, ਡਾਕਟਰ ਸਿਮਰਨ ਕੌਰ ਮਾਨ ਤੇ ਡਾਕਟਰ ਜਗਮੀਤ ਕੌਰ ਚੰਨ, ਇਸੇ ਤਰੀਕੇ ਦੇ ਨਾਲ ਇੱਕ ਸੋਸ਼ਲ ਵਰਕਰ ਸੀਗਾ ਆਪਣਾ ਮੁੰਡਾ ਜਗਦੀਪ ਬਰਾੜ, ਇਹ ਪੈਨਲ ਦੇ ਵਿੱਚ ਬੈਠੇ ਸੀ।
ਹੂੰ
ਲੋਕ ਇਹਨਾਂ ਨੂੰ ਸਵਾਲ ਕਰ ਰਹੇ ਸੀ ਤੇ ਜਿਹੜੇ ਇਹ ਸੱਜਣ ਸੀ ਬੜੇ ਅੱਛੇ ਤਰੀਕੇ ਦੇ ਨਾਲ ਵੀ ਮੈਂਟਲ ਹੈਲਥ ਦੇ ਲੱਛਣ ਕੀ ਆ, ਕਿਸ ਤਰੀਕੇ ਦੇ ਨਾਲ ਇਹ ਸ਼ੁਰੂਆਤ ਹੁੰਦੀ ਆ, ਕਿਵੇਂ ਫਿਰ ਹੌਲੀ ਹੌਲੀ ਇਹ ਸਟ੍ਰੈਸ ਤੋਂ ਵੱਧ ਕੇ ਡਿਪਰੈਸ਼ਨ ਵੱਲ ਨੂੰ ਚਲੀ ਜਾਂਦੀ ਆ, ਡਿਪਰੈਸ਼ਨ ਦੇ ਕੀ ਲੱਛਣ ਹੁੰਦੇ ਆ ਤੇ ਇਹ ਤੋਂ ਛੁਟਕਾਰਾ ਪਾਉਣ ਵਾਸਤੇ ਕਿਸ ਤਰੀਕੇ ਦੇ ਨਾਲ ਸਾਨੂੰ ਆਪਦੇ ਯਾਰਾਂ ਦੋਸਤਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ, ਫੈਮਿਲੀ ਨੂੰ ਉਹਦੇ ਉੱਤੇ ਖਾਸ ਤੌਰ ਤੇ ਨਿਗਾਹ ਰੱਖਣੀ ਚਾਹੀਦੀ ਹੈ, ਕੀ ਕੀ ਇਹਦੇ ਇਲਾਜ ਹੈਗੇ ਆ।
ਹੂੰ
ਤੇ ਬਹੁਤ ਵਧੀਆ ਪ੍ਰੋਗਰਾਮ ਸੀ।
ਹੂੰ
ਆਸ ਕਰਦੇ ਹਾਂ ਵੀ ਅੱਗੇ ਤੋਂ ਵੱਡੀ ਪੱਧਰ ਤੇ ਇੱਦਾਂ ਦੇ ਪ੍ਰੋਗਰਾਮ ਹੋਣਗੇ ਤੇ ਮੈਂਟਲ ਹੈਲਥ ਨੂੰ ਲੈ ਕੇ ਜਿਹੜੇ ਵੀ ਸਾਡੇ ਮੁੱਦੇ ਹੈਗੇ ਆ, ਇਸ਼ੂ ਹੈਗੇ ਆ, ਉਹ ਹੱਲ ਹੱਲ ਹੋਣਗੇ।
ਬਿਲਕੁਲ ਬਿਲਕੁਲ, ਚੰਗੇ ਪਾਸੇ ਵੱਲ ਪਹਿਲਾਂ ਲੈ ਕੇ ਆਉਣਾ ਲੋਕਾਂ ਨੂੰ ਬਹੁਤ ਔਖਾ ਹੁੰਦਾ ਹੈ, ਪਰ ਜਦੋਂ ਲੋਕ ਆ ਜਾਂਦੇ ਆ ਫਿਰ ਉਸ ਤੋਂ ਬਾਅਦ ਫਿਰ ਕਾਫਲਾ ਬਣ ਜਾਂਦਾ ਹੈ। ਸੋ ਲੋਕਾਂ ਨੂੰ ਲੈ ਕੇ ਆਉਣਾ ਇੱਕ ਵਾਰੀ ਔਖਾ ਹੈ, ਪਰ ਜਦੋਂ ਇਹਦੇ ਫਾਇਦੇ ਲੋਕਾਂ ਨੂੰ ਦਿਸਣਗੇ ਤਾਂ ਮੈਨੂੰ ਲੱਗਦਾ ਫਿਰ ਲੋਕ ਹੋਰ ਵੱਡੀ ਗਿਣਤੀ ਦੇ ਵਿੱਚ ਆਉਣਗੇ। ਸੋ ਹੁਣ ਆਪਾਂ ਕੈਲੀਫੋਰਨੀਆ ਦੇ ਮੌਸਮ ਦੀ ਗੱਲ ਕਰੀਏ। ਨਾਰਥ ਦੇ ਕੈਲੀਫੋਰਨੀਆ ਦੇ ਸਮੁੰਦਰੀ ਤੱਟ ਤੇ ਪਤਾ ਲੱਗਿਆ ਵੀ ਉੱਥੇ ਭੁਚਾਲ ਆਇਆ ਹੈ ਤੇ ਕਾਫੀ ਲੋਕ ਉੱਥੇ ਡਰੇ ਹੋਏ ਨੇ, ਤੇ ਤੁਹਾਡੇ ਏਰੀਏ ਦੇ ਵਿੱਚ, ਫਰਿਜ਼ਨੋ ਏਰੀਏ ਦੇ ਵਿੱਚ, ਸੈਂਟਰ ਵੈਲੀ ਦੇ ਵਿੱਚ ਪਤਾ ਲੱਗਿਆ ਵੀ ਪੰਜਾਬ ਵਾਂਗੂ ਧੁੰਦ ਪੈਣੀ ਸ਼ੁਰੂ ਹੋ ਗਈ ਹੈ। ਇਹ ਮੌਸਮ ਦੇ ਵਿੱਚ ਕਿਸ ਤਰ੍ਹਾਂ ਦਾ ਬਦਲਾਅ ਚੱਲ ਰਿਹਾ ਕੈਲੀਫੋਰਨੀਆ ਦੇ ਵਿੱਚ?
ਕੈਲੀਫੋਰਨੀਆ ਜਿਹੜਾ ਸੈਂਟਰਲ ਵੈਲੀ ਆ ਨਾ, ਆਪਾਂ ਕਹਿ ਸਕਦੇ ਹਾਂ ਵੀ ਸੈਕਰਾਮੈਂਟੋ ਤੋਂ ਲੈ ਕੇ ਬੇਕਰਸਫੀਲਡ, ਇਹ ਆਸੇ-ਪਾਸੇ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਤੇ ਵਿਚਾਲੇ ਜਿਹੜੀ ਕੁਛ ਜਗ੍ਹਾ ਪੱਧਰੀ ਆ, ਉਹਨੂੰ ਇਹ ਵੈਲੀ ਕਹਿ ਦਿੰਦੇ ਆ ਸੈਂਟਰਲ ਵੈਲੀ।
ਹੂੰ
ਤੇ ਸੈਂਟਰਲ ਵੈਲੀ ਦੇ ਵਿੱਚ ਖੇਤੀਬਾੜੀ ਵੱਡੀ ਪੱਧਰ ਤੇ ਪੰਜਾਬ ਵਾਂਗੂ ਹੁੰਦੀ ਆ ਤੇ ਮੌਸਮ ਵੀ ਤਕਰੀਬਨ ਇੱਥੇ ਪੰਜਾਬ ਵਰਗਾ ਹੀ ਆ।
ਹੂੰ
ਤੇ ਧੁੰਦ ਆ ਜਿਹੜੀ ਸਿਆਲਾਂ ਦੇ ਵਿੱਚ ਬਹੁਤ ਇੱਥੇ ਪੈਂਦੀ ਹੈਗੀ ਆ, ਖਾਸ ਤੌਰ ਤੇ ਦਸੰਬਰ ਤੇ ਜਨਵਰੀ ਦਾ ਮਹੀਨਾ, ਤੇ ਜਿਹੜੀ ਡਰਾਈਵਿੰਗ ਵਗੈਰਾ ਹੈਗੀ ਵਿਜ਼ੀਬਿਲਟੀ ਬੜੀ ਘੱਟ ਜਾਂਦੀ ਆ।
ਹੂੰ ਹੂੰ
ਤੇ ਖਾਸ ਤੌਰ ਤੇ ਰਾਤ ਨੂੰ ਹੀ ਜਿਵੇਂ ਇੰਡੀਆ 'ਚ ਆਪਣੇ ਧੁੰਦ ਪੈਣੀ ਸ਼ੁਰੂ ਹੋ ਜਾਂਦੀ ਆ, ਸ਼ਾਮ ਨੂੰ ਕਈ ਵਾਰੀ ਛੇ ਕੁ ਵਜੇ ਸ਼ੁਰੂ ਹੋ ਜਾਂਦੀ ਆ ਤੇ ਸਾਰਾ ਸਾਰਾ ਦਿਨ ਜਿਵੇਂ ਕਹਿ ਲਾ ਵੀ ਸੂਰਜ ਨਹੀਂ ਨਿਕਲਦਾ।
ਹੂੰ
ਤੇ ਹੁਣ ਉਹੀ ਹਾਲ ਬਿਲਕੁਲ ਚੱਲ ਰਿਹਾ ਹੈਗਾ ਪੰਜਾਬ ਵਾਲਾ।
ਹੂੰ
ਤੇ ਜਿੰਨੇ ਵੀ ਟਰੱਕ ਡਰਾਈਵਰ ਵੀਰ ਜਾਂ ਸਾਡੇ ਲੋਕ ਖੇਤਾਂ ਦੇ ਵਿੱਚ ਕੰਮ ਕਰਦੇ ਆ, ਖੇਤਾਂ ਦੇ ਵਿੱਚ ਧੁੰਦ ਜ਼ਿਆਦਾ ਹੁੰਦੀ ਆ ਤੇ ਜਿਹੜੀਆਂ ਛੋਟੀਆਂ ਛੋਟੀਆਂ ਸੜਕਾਂ ਹੁੰਦੀਆਂ ਉੱਥੇ ਕਈ ਵਾਰੀ ਸਟਾਪ ਸਾਈਨ ਵਗੈਰਾ ਵੀ ਨਹੀਂ ਦਿਸਦੇ, ਜਿਹਦਾ ਕਰਕੇ ਬੜੀਆਂ ਵੱਡੀਆਂ ਦੁਰਘਟਨਾਵਾਂ ਹੋ ਜਾਂਦੀਆਂ ਜਾਂ ਫਰੀਵੇ ਦੇ ਉੱਤੇ ਕਈ ਵਾਰੀ ਪਾਇਲ ਅਪ ਵੀ ਹੋ ਜਾਂਦੀ ਹੈ, ਤੀਹ ਤੀਹ ਚਾਲੀ ਚਾਲੀ ਗੱਡੀਆਂ ਦਾ ਇਕੱਠਾ ਐਕਸੀਡੈਂਟ, ਪਿੱਛੋਂ ਗੱਡੀਆਂ ਦਾੜ ਦਾੜ ਵੱਜੀ ਜਾਂਦੀਆਂ।
ਹੂੰ
ਸੋ ਇਹਦੇ ਵਿੱਚ ਇਹੀ ਆ ਵੀ ਇੱਕ ਤਾਂ ਜੇ ਧੁੰਦ ਪਈ ਹੋਈ ਆ ਤੇ ਪਲੀਜ਼ ਫਲੈਸ਼ਰ ਵਗੈਰਾ ਔਨ ਕਰਕੇ ਚੱਲੋ, ਜਿਹੜੀਆਂ ਤੁਹਾਡੀਆਂ ਹਾਈ ਬੀਮ ਦੀਆਂ ਲਾਈਟਾਂ ਉਹਨੂੰ ਲੋ ਬੀਮ ਤੇ ਰੱਖੋ ਤੇ ਨਾਲ ਦੀ ਨਾਲ ਡਿਸਟੈਂਸ ਜ਼ਰੂਰ ਬਣਾ ਕੇ ਰੱਖੋ ਤਾਂ ਕਿ ਜੇ ਕੋਈ ਗੱਲਬਾਤ ਹੁੰਦੀ ਆ ਤੁਹਾਡੇ ਕੋਲੇ ਚਾਂਸ ਹੋਵੇ ਰੋਕਣ ਵਾਸਤੇ।
ਹੂੰ ਹੂੰ
ਤੇ ਜੇ ਬਿਨਾਂ ਮਤਲਬ ਦੇ ਟਰੈਵਲ ਤੋਂ ਬਚਿਆ ਜਾ ਸਕਦਾ ਤਾਂ ਇਹ ਤੋਂ ਬਚਣ ਦੀ ਕੋਸ਼ਿਸ਼ ਕਰੋ, ਕਿਉਂਕਿ ਕਈ ਵਾਰੀ ਸੜਕ ਦੇ ਉੱਤੇ ਪਤਾ ਨਹੀਂ ਲੱਗਦਾ ਜਦੋਂ ਗੱਡੀ ਇੰਨੀ ਕਲੋਜ਼ ਆ ਜਾਂਦੀ ਹੈ ਜੀ, ਜ਼ੀਰੋ ਵਿਜ਼ੀਬਿਲਟੀ ਹੁੰਦੀ ਹੈ, ਬ੍ਰੇਕ ਲਾਈਟਾਂ ਵੀ ਨਹੀਂ ਦਿਸਦੀਆਂ ਹੁੰਦੀਆਂ। ਸੋ ਕਿਰਪਾ ਕਰਕੇ ਥੋੜ੍ਹਾ ਜਿਹਾ ਧਿਆਨ ਰੱਖੋ। ਤੇ ਇਸੇ ਤਰੀਕੇ ਨਾਲ ਜਿਵੇਂ ਤੁਸੀਂ ਗੱਲ ਕੀਤੀ ਸੀ, ਭੁਚਾ ਭੁਚਾਲ ਆਇਆ, ਬੜਾ ਵੱਡਾ ਭੁਚਾਲ ਸੀਗਾ, ਬੜੀ ਬਚਤ ਹੋਈ ਆ।
ਬਿਲਕੁਲ। ਹੂੰ।
ਇਹ ਹੋਲਟ ਕਾਉਂਟੀ ਆ ਬਾਈ ਜੀ, ਇੱਧਰ ਆਪਣੇ ਔਰੇਗਨ ਦੇ ਤੇ ਜਿਵੇਂ ਕਹਿ ਲਓ ਵੀ ਕੈਲੀਫੋਰਨੀਆ ਦੇ ਬਾਰਡਰ ਤੇ, ਜਦੋਂ ਆਪਾਂ ਹਾਈਵੇ ਪੰਜ ਤੇ ਜਾਂਦੇ ਹੈਗੇ ਆ ਔਰੇਗਨ ਵੱਲ ਨੂੰ, ਤਾਂ ਉੱਥੋਂ ਤਕਰੀਬਨ ਵੈਸਟ ਵਾਲੇ ਪਾਸੇ ਨੂੰ ਤਕਰੀਬਨ ਤੁਸੀਂ ਕਹਿ ਸਕਦੇ ਹੋ ਵੀ ਜੇ ਆਪਾਂ ਸੱਠ ਸੱਤਰ ਮੀਲਾਂ ਜਾਈਏ ਤਾਂ ਉਸ ਪਾਸੇ ਵੱਲ ਨੂੰ ਜਿਹੜਾ ਇਹਦਾ ਮੇਨਲੀ ਮੇਨ ਸੈਂਟਰ ਸੀਗਾ ਭੁਚਾਲ ਦਾ ਸਮੁੰਦਰ ਦੇ ਵਿੱਚ।
ਹੂੰ। ਹੂੰ।
ਤੇ ਇਹ ਫਰਨਡੇਲ ਸ਼ਹਿਰ ਆ ਜਿੱਥੇ ਇਹ ਬੇਸਿਕਲੀ ਜ਼ਿਆਦਾ ਨੁਕਸਾਨ ਹੋਇਆ ਹੈਗਾ। ਉੱਥੇ ਸ਼ੈਲਫਾਂ ਵਗੈਰਾ ਤੋਂ ਸਮਾਨ ਡਿੱਗ ਪਿਆ, ਕਈ ਬਿਲਡਿੰਗਾਂ ਦੇ ਵਿੱਚ ਤਰੇੜਾਂ ਪੈ ਗਈਆਂ। ਇਸੇ ਤਰੀਕੇ ਦੇ ਨਾਲ ਸੜਕ ਵੀ ਕਈ ਥਾਵਾਂ ਦੇ ਵਿੱਚੋਂ ਸਪਲਿਟ ਹੋ ਗਈ ਦੋ ਥਾਵਾਂ ਦੇ ਵਿੱਚ। ਤੇ ਨਾਲ ਦੀ ਨਾਲ ਜਦੋਂ ਇਹ ਭੁਚਾਲ ਆਇਆ ਤਾਂ ਕਿਉਂਕਿ ਸਮੁੰਦਰ ਦੇ ਥੱਲੇ ਇਹਦਾ ਮੇਨਲੀ ਸੈਂਟਰ ਸੀਗਾ, ਤੇ ਉਹਦਾ ਕਰਕੇ ਇਹਨਾਂ ਨੂੰ ਡਰ ਸੀ ਵੀ ਸ਼ਾਇਦ ਕਿਤੇ ਸਮੁੰਦਰ ਦੇ ਵਿੱਚ ਸੁਨਾਮੀ ਨਾ ਆ ਜਾਵੇ, ਜਿਹਦਾ ਕਰਕੇ ਸੁਨਾਮੀ ਵਾਰਨਿੰਗ ਵੀ ਜਾਰੀ ਕੀਤੀ ਸੀਗੀ।
ਹੂੰ। ਹੂੰ।
ਤੇ ਜਿੰਨੇ ਵੀ ਲੋਕ ਤੱਟ ਦੇ ਉੱਤੇ ਬੈਠੇ ਸੀ, ਤਕਰੀਬਨ ਤਰਵੰਜਾ ਹਜ਼ਾਰ ਲੋਕਾਂ ਨੂੰ ਇਵੈਕੂਏਟ ਕਰਨ ਦੇ ਹੁਕਮ ਦਿੱਤੇ ਜਾ ਗਏ ਸੀ। ਪਰ ਇੱਕ ਘੰਟੇ ਪਿੱਛੋਂ ਜਿਹੜੀ ਇਹ ਵਾਰਨਿੰਗ ਸੀ ਇਹਨੂੰ ਖਤਮ ਕਰ ਦਿੱਤਾ ਗਿਆ ਸੀਗਾ।
ਹੂੰ।
ਪਹਿਲੋਂ ਪਹਿਲ ਤਾਂ ਇਹ ਡਰ ਸੀ ਵੀ ਸ਼ਾਇਦ ਸਨ ਫਰਾਂਸਿਸਕੋ ਤੱਕ ਵੀ ਵੱਡੀਆਂ ਲਹਿਰਾਂ ਆ ਸਕਦੀਆਂ ਤੇ ਉਹਦਾ ਕਰਕੇ ਲੋਕਾਂ ਨੂੰ ਉੱਥੋਂ ਉਠਾਇਆ ਜਾ ਸਕਦਾ। ਪਰ ਉਹ ਕਹਿੰਦੇ ਵੀ ਜਿਹੜਾ ਇਹ ਭੁਚਾਲ ਸੀਗਾ ਨਾ, ਇਹ ਜਿਹੜੀਆਂ ਪਲੇਟਾਂ ਥੱਲੇ ਮੂਵ ਹੁੰਦੀਆਂ ਜਿਹਦਾ ਕਰਕੇ ਭੁਚਾਲ ਆਉਂਦਾ, ਉਹ ਸਾਈਡਵੇਜ਼ ਮੂਵ ਹੋਈਆਂ ਸੀ। ਜੇ ਕਿਤੇ ਉੱਪਰ ਨੂੰ ਮੂਵ ਹੋ ਜਾਂਦੀਆਂ ਤਾਂ ਇਹ ਬਹੁਤ ਵੱਡੀ ਸੁਨਾਮੀ ਦਾ ਕਾਰਨ ਬਣ ਸਕਦਾ ਸੀ। ਤੇ ਇੱਥੇ ਇੱਕ ਫਾਲਟ ਲਾਈਨ ਵੀ ਆ ਜਿਹਦੇ ਉੱਤੇ ਇਹ ਸਾਰਾ ਕੁਝ ਹੋ ਰਿਹਾ ਹੈਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਵਾਚ ਕਰ ਕਰ ਰਹੇ ਹੈਗੇ ਆ ਤੇ ਕਹਿੰਦੇ ਵੀ ਹੋ ਸਕਦਾ ਹੋਰ ਵੀ ਭੁਚਾਲ ਇੱਥੋਂ ਵੱਡੇ ਵੱਡੇ ਆ ਸਕਣ।
ਬਿਲਕੁਲ ਬਿਲਕੁਲ। ਸੋ ਕਿਤੇ ਨਾ ਕਿਤੇ ਧੁੰਦ ਕਰਕੇ ਤੁਹਾਨੂੰ ਪੰਜਾਬ ਦੀ ਯਾਦ ਆ ਜਿਹੜੀ ਉਹ ਤਾਂ ਆਉਂਦੀ ਰਹਿੰਦੀ ਹੈ ਨਾ, ਪੰਜਾਬ ਵਾਲੀ ਫੀਲਿੰਗ ਆ ਜਿਹੜੀ ਉਹ ਤਾਂ ਆਉਂਦੀ ਰਹਿੰਦੀ ਹੈ ਨਾ, ਇਹਦਾ ਜੇਕਰ ਪੋਜ਼ਿਟਿਵ ਪੱਖ ਵੇਖੀਏ ਤਾਂ। ਸੋ ਆਪਾਂ ਹੁਣ ਕੈਨੇਡਾ ਦੀਆਂ ਖਬਰਾਂ ਤੇ ਚੱਲੀਏ। ਉੱਥੇ ਸਾਡੇ ਪੰਜਾਬੀ ਨੌਜਵਾਨ ਆ ਜਿਹੜੇ ਪਹਿਲਾਂ ਓਵਰਡੋਜ਼ ਦੇ ਨਾਲ ਮਰ ਰਹੇ ਸੀਗੇ, ਕਿਸੇ ਨੂੰ ਹਾਰਟ ਅਟੈਕ ਦੇ ਨਾਲ ਮੌਤਾਂ ਹੋ ਰਹੀਆਂ ਸੀਗੀਆਂ, ਪਰ ਹੁਣ ਗੋਲੀ ਦੇ ਨਾਲ ਮੌਤਾਂ ਜ਼ਿਆਦਾ ਹੋ ਰਹੀਆਂ। ਉੱਥੇ ਹੁਣ ਪਤਾ ਲੱਗਿਆ ਵੀ ਨਵਾਂ ਨਵਾਂ ਇੱਕ ਮੁੰਡਾ ਪੰਜਾਬ ਤੋਂ ਆਇਆ ਸੀਗਾ ਔਰ ਉਹਦੇ ਨਾਲ ਉਹਦੇ ਭਰਾ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਇੱਕ ਮੁੰਡਾ ਸਰਦਾਰ, ਕੱਲ੍ਹ ਅਸੀਂ ਵੀਡੀਓ ਵੀ ਦੇਖੀ ਆ ਸਾਰਿਆਂ ਨੇ, ਸੋਸ਼ਲ ਮੀਡੀਆ ਤੇ ਵਾਇਰਲ ਹੋਈ ਆ, ਵੀ ਉਹ ਆਪਣੀ ਸਿਕਿਉਰਿਟੀ ਗਾਰਡ ਦੀ ਜੌਬ ਕਰ ਰਿਹਾ ਸੀ। ਤਕਰੀਬਨ ਤੜਕੇ ਸਾਢੇ ਬਾਰਾਂ ਵਜੇ ਦੋ ਪਤਾ ਨਹੀਂ ਤਾਂ ਉਹ ਚੋਰੀ ਨਾਲ ਕਰਨ ਆਏ ਹੋਏ ਸੀਗੇ, ਪਤਾ ਨਹੀਂ ਕਾਹਦੇ ਲਈ ਆਏ ਹੋਏ ਸੀ, ਉਹਨਾਂ ਨੇ ਗੋਲੀ ਮਾਰੀ ਔਰ ਮੁੰਡਾ ਥਾਂ ਤੇ ਮਰ ਗਿਆ, ਹਨਾ। ਸੋ ਇਹ ਜਿਹੜੀਆਂ ਘਟਨਾਵਾਂ ਦੇ ਵਿੱਚ ਵਾਧਾ ਹੋ ਰਿਹਾ ਹੈ, ਇਹ ਕਦੋਂ ਥੰਮੂਗਾ, ਕੀ ਲੱਗਦਾ ਤੁਹਾਨੂੰ? ਔਰ ਇਹ ਇਹਦਾ ਨਿਸ਼ਾਨਾ ਜਿਹੜਾ ਉਹ ਪੰਜਾਬੀ ਮੁੰਡੇ ਕਿਉਂ ਬਣ ਰਹੇ ਹੁਣ?
ਹਾਂਜੀ ਹਾਂ, ਬਿਲਕੁਲ, ਬੜੀਆਂ ਨਾ ਸੈਡ ਕਰਨ ਵਾਲੀਆਂ ਖਬਰਾਂ। ਪਹਿਲਾਂ ਤਾਂ ਟੋਰਾਂਟੋ ਤੋਂ ਨਿਊਜ਼ ਆਈ ਸ਼ਨੀਵਾਰ ਨੂੰ, ਉੱਥੇ ਤਕਰੀਬਨ ਤਿੰਨ ਮੁੰਡੇ ਰਾਤ ਨੂੰ ਜ਼ਖਮੀ ਹੋਏ, ਗੋਲੀਆਂ ਚੱਲੀਆਂ ਤੇ ਜਿਹਦਾ ਕਰਕੇ ਉੱਥੇ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਫਿਰ ਵੀ ਇੱਕ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਆ।
ਹੂੰ।
ਤੇ ਇਸੇ ਤਰੀਕੇ ਦੇ ਨਾਲ ਐਡਮਿੰਟਨ ਦੇ ਵਿੱਚ ਜਿਹੜਾ ਤੁਸੀਂ ਗੱਲ ਕੀਤੀ ਆ, ਇਹ ਵੀਹ ਸਾਲ ਦਾ ਸੀਗਾ ਮੁੰਡਾ ਹਰਸ਼ਦੀਪ ਹਰਸ਼ਨਦੀਪ ਸਿੰਘ, ਤੇ ਇਹ ਸਿਕਿਉਰਿਟੀ ਗਾਰਡ ਕਰ ਰਿਹਾ ਸੀ ਅਪਾਰਟਮੈਂਟ ਬਿਲਡਿੰਗ ਦੇ ਬਾਹਰ, ਸਟੂਡੈਂਟ ਸੀਗਾ, ਤੇ ਇਹਦੀ ਵੀ ਜਿਵੇਂ ਕਹਿ ਲਓ ਵੀ ਪਤਾ ਲੱਗਿਆ ਵੀ ਕੋਈ ਗੋਰੇ ਸੀਗੇ ਜਿਨ੍ਹਾਂ ਨੇ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਆ, ਦੋ ਜਾਣੇ ਸੀ। ਤੇ ਇਸੇ ਤਰੀਕੇ ਦੇ ਨਾਲ ਕੋਈ ਸ਼ਰਨੀਆਂ ਸ਼ਹਿਰ ਆ ਜਿੱਥੇ ਇੱਕ ਹੋਰ ਗੁਰ ਅਸੀਸ ਸਿੰਘ ਮੁੰਡਾ ਬਾਈ ਸਾਲ ਦਾ, ਉਹਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ।
ਹੂੰ
ਇਹ ਵੀ ਹਜੇ ਥੋੜਾ ਚਿਰ ਪਹਿਲਾਂ ਹੀ ਪੰਜਾਬ ਤੋਂ ਸਟੂਡੈਂਟ ਵੀਜ਼ੇ ਤੇ ਆਇਆ ਸੀ। ਤੇ ਇਸੇ ਤਰੀਕੇ ਦੇ ਨਾਲ ਬਰੈਂਪਟਨ ਦੇ ਵਿੱਚ ਕੋਈ ਸਰਬਜੀਤ ਸਿੰਘ ਮੁੰਡਾ ਜਿਹਦਾ ਪਿਛਲਾ ਪਿੰਡ ਅਨੰਦਪੁਰ ਸਾਹਿਬ ਆ, ਜ਼ਿਲ੍ਹਾ ਤਰਨਤਾਰਨ ਦੇ ਵਿੱਚ, ਹਜੇ ਚਾਰ ਕੁ ਮਹੀਨੇ ਪਹਿਲਾਂ ਹੀ ਆਪਦੇ ਭਰਾ ਦੇ ਕੋਲੇ ਇਹ ਆਇਆ ਸੀ ਤੇ ਦੋਹਾਂ ਭਰਾਵਾਂ ਦੇ ਉੱਤੇ ਗੋਲੀ ਚੱਲੀ ਤੇ ਇੱਕ ਮਾਰਿਆ ਗਿਆ ਤੇ ਇੱਕ ਜ਼ਖਮੀ ਆ।
ਹੂੰ
ਤੇ ਦੇਖੋ, ਇਹਨਾਂ ਸਾਰੀਆਂ ਗੋਲੀ ਦੀਆਂ ਘਟਨਾਵਾਂ ਦੇ ਵਿੱਚ ਜ਼ਿਆਦਾ ਤੌਰ ਤੇ ਗੋਰੇ ਲੋਕ ਹੀ ਸੀਗੇ ਜਿਨ੍ਹਾਂ ਨੇ ਜਿਵੇਂ ਕਹਿ ਲਾ ਵੀ ਗੋਲੀਆਂ ਚਲਾਈਆਂ।
ਹੂੰ
ਇਹ ਕਿਤੇ ਨਾ ਕਿਤੇ ਮੈਨੂੰ ਇਹ ਲੱਗ ਰਿਹਾ ਵੀ ਜਿਵੇਂ ਟਰੂਡੋ ਸਰਕਾਰ ਹੁਣ ਸਕੰਜਾ ਕੱਸਦੀ ਜਾ ਰਹੀ ਹੈਗੀ ਆ ਇਮੀਗ੍ਰੈਂਟਾਂ ਦੇ ਉੱਤੇ, ਇਹ ਕਿਤੇ ਨਾ ਕਿਤੇ ਹੋ ਸਕਦਾ ਵੀ ਹੇਟ ਦੀ ਭਾਵਨਾ ਇਹਨਾਂ ਲੋਕਾਂ ਦੇ ਦਿਲਾਂ ਦੇ ਵਿੱਚ ਹੋਵੇ ਤੇ ਵੀ ਇਹ ਲੋਕ ਸਾਡੀਆਂ ਜੌਬਾਂ ਦੇ ਉੱਤੇ ਟੇਕ ਓਵਰ ਕਰ ਰਹੇ ਹੈਗੇ ਆ, ਇਹ ਲੋਕ ਇੰਡੀਆ ਤੋਂ ਆ ਕੇ ਇੱਥੇ ਵੱਡੇ ਵੱਡੇ ਬਿਜ਼ਨਸ ਸਥਾਪਿਤ ਕਰ ਲੈਂਦੇ ਆ ਤੇ ਇੱਥੇ ਆ ਕੇ ਵੱਡੇ ਵੱਡੇ ਘਰ ਪਾ ਲੈਂਦੇ ਆ। ਕਿਤੇ ਨਾ ਕਿਤੇ ਹੋ ਸਕਦਾ ਵੀ ਇਹ ਹੇਟ ਦੇ ਨਾਲ ਰਿਲੇਟਡ ਗੱਲਾਂ ਬਾਤਾਂ ਹੋਣ, ਤੇ ਜਿਹਨੂੰ ਮੈਂ ਸਮਝਦਾ ਵੀ ਜ਼ਰੂਰ ਜਿਹੜੇ ਮੁੰਡੇ ਇਕੱਲੇ ਕਰੇ ਕੰਮਕਾਰ ਕਰਦੇ ਹੈਗੇ ਆ, ਕੋਈ ਸਿਕਿਉਰਿਟੀ ਗਾਰਡ ਦਾ ਜਾਂ ਕੋਈ ਪੀਜ਼ਾ ਡਿਲੀਵਰੀ ਦਾ ਜਾਂ ਕੋਈ ਹੋਰ ਜਿਵੇਂ ਟੈਕਸੀ ਵਗੈਰਾ ਚਲਾਉਂਦੇ ਆ, ਤਾਂ ਜ਼ਰੂਰ ਆਪਣਾ ਆਪ ਵਾਚ ਕਰਕੇ ਆਪਣੇ ਆਲਾ ਦੁਆਲੇ ਨੂੰ ਜ਼ਰੂਰ ਨਿਗਾਹ ਰੱਖੋ ਵੀ ਕਿੱਦਾਂ ਦਾ ਕਸਟਮਰ ਜਾਂ ਕਿੱਦਾਂ ਦੇ ਲੋਕ ਤੁਹਾਡੇ ਆਲੇ ਦੁਆਲੇ ਜਾਂ ਤੁਹਾਡੇ ਤੇ ਕੋਈ ਨਿਗਾਹ ਤਾਂ ਨਹੀਂ ਰੱਖ ਰਿਹਾ ਹੈਗਾ। ਸੋ ਇਹ ਬੜੀ ਮੰਦਭਾਗੀ ਗੱਲ ਆ, ਇਹਨੂੰ ਜ਼ਰੂਰ ਨਜਿੱਠਣ ਦੀ ਲੋੜ ਆ।
ਹੂੰ
ਆਪਣੇ ਭਾਈਚਾਰੇ ਨੂੰ ਬੱਚਿਆਂ ਦੇ ਵਿੱਚ ਜਾਗਰੂਕਤਾ ਲਿਆਉਣ ਵਾਸਤੇ ਕੋਈ ਸੈਮੀਨਾਰ ਵਗੈਰਾ ਆਪੋ ਆਪਣੇ ਸ਼ਹਿਰਾਂ ਦੇ ਵਿੱਚ ਕਰਨੇ ਚਾਹੀਦੇ।
ਸੋ ਨੀਟੇ ਵੀਰ, ਆਪਾਂ ਕੈਨੇਡਾ ਦੇ ਅਗਲੇ ਕੁਐਸਚਨ ਤੇ ਜਾਂਦੇ ਆ। ਅਗਲਾ ਸਵਾਲ ਇਹ ਹੈ ਮੇਰਾ ਵੀ ਪਤਾ ਲੱਗਿਆ ਵੀ ਉੱਥੇ ਜਗਮੀਤ ਸਿੰਘ ਹੁਣਾਂ ਨੇ ਸਮਰਥਨ ਦੇ ਦਿੱਤਾ ਹੈ ਟਰੂਡੋ ਸਰਕਾਰ ਨੂੰ। ਕੀ ਫਾਇਦਾ ਹੋਏਗਾ ਆਉਣ ਵਾਲੀਆਂ ਚੋਣਾਂ ਦੇ ਵਿੱਚ ਟਰੂਡੋ ਸਰਕਾਰ ਨੂੰ ਜਦੋਂ ਜਗਮੀਤ ਸਿੰਘ ਦੀ ਪਾਰਟੀ ਉਹਦੇ ਨਾਲ ਖੜ ਜਾਂਦੀ ਹੈ ਤਾਂ?
ਦੇਖੋ, ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਹੈਗੇ ਆ ਪੀਲੇ ਪੀਅਰ, ਇਹ ਕਈ ਵਾਰੀ ਬੇਭਰੋਸਗੀ ਦਾ ਮਤਾ ਕੈਨੇਡੀਅਨ ਗਵਰਨਮੈਂਟ ਦੇ ਖਿਲਾਫ ਲੈ ਕੇ ਆਏ ਆ, ਟਰੂਡੋ ਸਰਕਾਰ ਨੂੰ ਸਿੱਟਣ ਵਾਸਤੇ ਕੋਸ਼ਿਸ਼ਾਂ ਕਰਦੇ ਰਹਿੰਦੇ ਆ ਤੇ ਹਰੇਕ ਵਾਰੀ ਇਹ ਬੜੀਆਂ ਚੱਕ ਥੱਲ ਕੇ ਗੱਲਾਂ ਜਗਮੀਤ ਸਿੰਘ ਬਾਰੇ ਵੀ ਕਰਦੇ ਆ ਵੀ ਉਹ ਵੀ ਕਿਤੇ ਨਾ ਕਿਤੇ ਐਨਡੀਪੀ ਪਾਰਟੀ ਸਾਨੂੰ ਸਮਰਥਨ ਦੇਵੇ।
ਹੂੰ
ਪਰ ਜਿਹੜੇ ਜਗਮੀਤ ਹੋਰੀ ਹੈਗੇ ਆ, ਉਹ ਕਹਿੰਦੇ ਆ ਵੀ ਜਿਹੜਾ ਮਿਸ਼ਨ ਲੈ ਕੇ ਐਨਡੀਪੀ ਪਾਰਟੀ ਚੱਲੀ ਆ, ਜੇ ਅਸੀਂ ਇਸ ਵੇਲੇ ਟਰੂਡੋ ਸਰਕਾਰ ਨੂੰ ਪੀਲੇ ਪੀਅਰ ਦੇ ਮਗਰ ਲੱਗ ਕੇ ਸਿੱਟਦੇ ਹੈਗੇ ਆ ਤਾਂ ਅਸੀਂ ਆਪਦੇ ਮਿਸ਼ਨ ਦੇ ਵਿੱਚੋਂ ਫੇਲ ਹੋ ਜਾਂਗੇ, ਕਿਉਂਕਿ ਜਿਹੜੀ ਐਨਡੀਪੀ ਪਾਰਟੀ ਇਹਨਾਂ ਦੇ ਬੜੇ ਥੋੜੇ ਐਮਪੀ ਆ ਤੇ ਇਸ ਇਹ ਵੀ ਇੱਕ ਤਰ੍ਹਾਂ ਦੇ ਨਾਲ ਟਰੂਡੋ ਸਰਕਾਰ ਦੇ ਨਾਲ ਹੀ ਇੱਕ ਸਰਕਾਰ ਦਾ ਹਿੱਸਾ ਹੈਗੇ ਆ, ਤੇ ਜੇ ਇਹ ਆਪਣਾ ਸਮਰਥਨ ਪੀਲੇ ਪੀਅਰ ਨੂੰ ਦੇ ਦੇਣਗੇ, ਟਰੂਡੋ ਸਰਕਾਰ ਡਿੱਗਦੀ ਆ ਤੇ ਐਨਡੀਪੀ ਦਾ ਵੀ ਵਜੂਦ ਇੱਕ ਤਰ੍ਹਾਂ ਦੇ ਨਾਲ ਖਤਮ ਹੋ ਜੂ, ਕਿਉਂਕਿ ਇਸ ਟਾਈਮ ਜਿਹੜੇ ਕੈਨੇਡੀਅਨ ਲੋਕ ਆ ਉਹਨਾਂ ਦੇ ਵਿੱਚੋਂ ਜਿਹੜੀ ਟਰੂਡੋ ਦੀ ਲੋਕਪ੍ਰਿਯਤਾ ਉਹ ਵੀ ਖਤਮ ਹੋਈ ਪਈ ਆ ਤੇ ਨਾਲ ਦੀ ਨਾਲ ਜਿਹੜੀ ਐਨਡੀਪੀ ਪਾਰਟੀ ਆ ਉਹਦਾ ਵੀ ਕੋਈ ਬਹੁਤਾ ਆਧਾਰ ਹੈ ਨਹੀਂ।
ਹੂੰ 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 ਹੂੰ
ਤੇ ਜੇ ਅੱਜ ਵੋਟਾਂ ਪੈਂਦੀਆਂ ਕੈਨੇਡਾ ਦੇ ਵਿੱਚ ਤਾਂ ਮੇਰਾ ਖਿਆਲ ਆ ਵੀ ਜਿਹੜੇ ਕੰਜ਼ਰਵੇਟਿਵ ਹੈਗੇ ਆ ਉਹ ਵੱਡੀ ਜਿਵੇਂ ਕਹਿ ਲਓ ਵੀ ਜਿੱਤ ਦੇ ਨਾਲ ਆਪਣੀ ਸਰਕਾਰ ਬਣਾ ਸਕਦੇ ਆ। ਇਸੇ ਇਹੀ ਕਾਰਨ ਆ ਵੀ ਜਿਹੜੇ ਜਗਮੀਤ ਹੋਰੀ ਆ ਉਹ ਵੀ ਇਸ ਚੀਜ਼ ਤੋਂ ਬਚ ਰਹੇ ਆ ਵੀ ਨਾ ਟਰੂਡੋ ਸਰਕਾਰ ਨੂੰ ਸਿੱਟਿਆ ਜਾਵੇ, ਵੀ ਜਿੰਨਾ ਚਿਰ ਸਰਕਾਰ ਚੱਲਦੀ ਆ ਓਨਾ ਚਿਰ ਅਸੀਂ ਵੀ ਮੌਜਾਂ ਮਾਣ ਲਈਏ।
ਬਿਲਕੁਲ। ਸੋ ਟਾਈਮ ਬਿਲਕੁਲ ਘੱਟ ਰਹਿ ਗਿਆ ਹੈ। ਹੁਣ ਇਹ ਦੱਸਿਓ ਵੀ ਪੰਜਾਬੀ ਆ ਜਿਹੜੇ ਪੰਜਾਬ ਤੋਂ ਆ ਰਹੇ ਸੀਗੇ ਸਟੂਡੈਂਟ ਵੀਜ਼ੇ ਤੇ, ਉਹ ਹੁਣ ਅਮਰੀਕਾ ਕੈਨੇਡਾ ਦੇ ਵਿੱਚ ਜਦੋਂ ਦੀ ਸਖਤਾਈ ਹੋਈ ਆ ਇਮੀਗ੍ਰੇਸ਼ਨ ਦੀਆਂ ਨੀਤੀਆਂ ਨੂੰ ਲੈ ਕੇ, ਹੋਰ ਕਿਹੜੀ ਕੰਟਰੀ ਵੱਲ ਵਹੀਰਾਂ ਘੱਤ ਰਹੇ ਆ, ਕਿਹੜੀ ਕੰਟਰੀ ਵੱਲ ਹੁਣ ਉਹਨਾਂ ਦਾ ਝੁਕਾਅ ਜਿਹੜਾ ਵੱਧ ਰਿਹਾ ਹੈ?
ਵੇਖੋ, ਜਦੋਂ ਦੀ ਟਰੂਡੋ ਸਰਕਾਰ ਨੇ ਥੋੜਾ ਜਿਹਾ ਸਕੰਜਾ ਕੱਸਿਆ ਸਟੂਡੈਂਟਾਂ ਦੇ ਉੱਤੇ, ਸਟੂਡੈਂਟ ਵੀਜ਼ੇ ਬੰਦ ਕੀਤੇ ਹੋਏ ਆ, ਤੇ ਉਦੋਂ ਪਿੱਛੋਂ ਕਹਿੰਦੇ ਵੀ ਹੁਣ ਨਿਊਜ਼ੀਲੈਂਡ ਵੱਲ ਨੂੰ ਵਹੀਰਾਂ ਘੱਤਣੀਆਂ ਸ਼ੁਰੂ ਕਰਤੀਆਂ।
ਹੂੰ।
ਤੇ ਕੁਝ ਜਿਹੜਾ ਡਾਟਾ ਉਹ ਸ਼ੋਅ ਕਰ ਰਿਹਾ ਵੀ ਚੌਵੀ ਪਰਸੈਂਟ ਜਿਹੜਾ ਰੇਟ ਹੈਗਾ ਇਮੀਗ੍ਰੇਸ਼ਨ ਅਪਲਾਈ ਕਰਨ ਦਾ ਨਿਊਜ਼ੀਲੈਂਡ ਦੇ ਐਮਬੈਸੀ ਦੇ ਵਿੱਚ, ਉਹ ਵੱਧ ਚੁੱਕਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੋਰ ਵੀ ਰੋਜ਼ ਹੋਊਗਾ। ਨਿਊਜ਼ੀਲੈਂਡ ਬਹੁਤ ਸੋਹਣਾ ਸ਼ਹਿਰ ਆ, ਤੇ ਮੇਰੀ ਤਾਂ ਇੱਕੋ ਹੀ ਬੇਨਤੀ ਹੈ ਵੀ ਜੇ ਤੁਸੀਂ ਉੱਥੇ ਜਾਂਦੇ ਹੋ ਤਾਂ ਕਿਰਪਾ ਕਰਕੇ ਜੋ ਕੁਝ ਕੈਨੇਡਾ ਦੇ ਵਿੱਚ ਸਾਨੂੰ ਵੇਖਣ ਨੂੰ ਮਿਲਿਆ, ਉਹ ਇੰਨੇ ਸੋਹਣੇ ਸ਼- ਦੇਸ਼ ਦੇ ਵਿੱਚ ਜਾ ਕੇ ਉਹ ਚੀਜ਼ਾਂ ਨਾ ਕਰਿਓ। ਜਿਸ ਤਰੀਕੇ ਦੇ ਨਾਲ ਉਹ ਮੁਲਕ ਚੱਲਦਾ, ਉਸੇ ਤਰੀਕੇ ਦੇ ਨਾਲ ਉੱਥੇ ਜਾਓ, ਮੌਜਾਂ ਮਾਣੋ, ਆਪਣੀ ਜ਼ਿੰਦਗੀ ਨੂੰ ਤਰੱਕੀ ਵਾਲੇ ਪਾਸੇ ਵੱਲ ਨੂੰ ਲੈ ਕੇ ਜਾਓ। ਪਰ ਜਿਸ ਦੇਸ਼ ਦੇ ਵਿੱਚ ਜਾਂਦੇ ਹੋ, ਥੋੜਾ ਬਹੁਤਾ ਉਸ ਦੇਸ਼ ਦੀਆਂ ਜ- ਜੋ ਵੀ ਕਾਨੂੰਨ ਹੁੰਦੇ ਆ ਜਾਂ ਲੋਕਾਂ ਦੇ ਰਹਿਣ ਸਹਿਣ ਦਾ ਤਰੀਕਾ ਹੁੰਦਾ, ਉਹਦਾ ਖਿਆਲ ਜ਼ਰੂਰ ਰੱਖਿਆ ਕਰੋ।
ਬਿਲਕੁਲ, ਔਰ ਮੈਨੂੰ ਲੱਗਦਾ ਨਿਊਜ਼ੀਲੈਂਡ ਵਾਲਿਆਂ ਨੂੰ ਵੀ ਪਹਿਲਾਂ ਕੈਨੇਡਾ ਤੋਂ ਸਿੱਖਣ ਦੀ ਲੋੜ ਹੈ ਵੀ ਜਦੋਂ ਪਾਣੀ ਸਿਰ ਨੂੰ ਆ ਗਿਆ ਉਦੋਂ ਬਾਅਦ ਕੁਝ ਕਰਦੇ ਆ ਤਾਂ ਫਿਰ ਸਖਤਾਈ ਲੱਗਦੀ ਆ। ਪਹਿਲਾਂ ਹੀ ਹਿਸਾਬ ਦੇ ਨਾਲ ਚੱਲੋ, ਪਹਿਲਾਂ ਹੀ ਵੀਜ਼ਿਆਂ ਦੇ ਵਿੱਚ ਆਪਣੀ ਕੈਟੇਗਰੀ ਉਸ ਹਿਸਾਬ ਨਾਲ ਰੱਖੋ ਵੀ ਤੁਹਾਡੇ ਕੋਲੇ ਕੁਆਲਿਟੀ ਸਟੂਡੈਂਟ ਆਵੇ, ਹਨਾ? ਇਹ ਨਾ ਹੋਵੇ ਸਟੂਡੈਂਟ ਵੀਜ਼ੇ ਦੇ ਨਾਂ ਤੇ ਸਟੂਡੈਂਟ ਵੀਜ਼ੇ ਤੇ ਮੋਢੇ ਤੇ ਰੱਖ ਕੇ ਤੁਸੀਂ ਇੱਥੇ ਕੰਟਰੀ ਦੇ ਵਿੱਚ ਆਓ ਔਰ ਇੱਥੇ ਪੀਆਰ ਲੈਣ ਦੀ ਕੋਸ਼ਿਸ਼ ਕਰੋ।
ਜੀ ਬਿਲਕੁਲ। ਨਹੀਂ, ਇਹ ਤੁਹਾਡੀ ਗੱਲ ਬਹੁਤ ਅ, ਸਹੀ ਹੈ। ਮੈਂ ਤਾਂ ਇਹ ਵੀ ਕਹਿੰਦਾ ਹੁੰਦਾ ਵੀ ਜਿਵੇਂ ਕੈਨੇਡਾ ਵਰਗਾ ਮੁਲਕ ਆ ਜਾਂ ਅਮਰੀਕਾ, ਇੰਗਲੈਂਡ ਆ, ਜਿੰਨੇ ਵੀ ਦੇਸ਼ ਆ, ਜਦੋਂ ਇਹਨਾਂ ਮੁਲਕਾਂ ਦੇ ਵਿੱਚ ਕੋਈ ਬੰਦਾ ਬਾਹਰੋਂ ਆਉਂਦਾ ਤਾਂ ਘੱਟੋ ਘੱਟ ਉਹਦੀ ਨਾ ਥੋੜੀ ਕਾਉਂਸਲਿੰਗ ਜ਼ਰੂਰ ਹੋਵੇ ਵੀ ਤੁਸੀਂ ਬਿਲਕੁਲ ਦੂਜੇ ਮਾਹੌਲ ਤੋਂ ਮੁਲਕ ਦੇ ਵਿੱਚ ਆਉਂਦੇ ਹੋ, ਇੱਥੇ ਕਿਸ ਤਰੀਕੇ ਦੇ ਨਾਲ ਡਰਾਈਵਿੰਗ ਹੁੰਦੀ ਆ, ਕਿਸ ਤਰੀਕੇ ਦੇ ਨਾਲ ਇੱਥੋਂ ਦੇ ਕਾਨੂੰਨ ਆ, ਕਿਸ ਤਰੀਕੇ ਦੇ ਨਾਲ ਇੱਥੋਂ ਦਾ ਸਾਰਾ ਸਟੱਡੀ ਸਿਸਟਮ ਚੱਲਦਾ ਹੈਗਾ, ਉਹਦੇ ਵਾਸਤੇ ਥੋੜੀ ਕਾਉਂਸਲਿੰਗ ਹੋਵੇ ਤੇ ਤਾਂ ਕਿ ਜਿਹੜੇ ਸਟੂਡੈਂਟ ਆ ਉਹ ਉਸ ਮਾਹੌਲ ਦੇ ਮੁਤਾਬਕ ਢਲ ਸਕਣ।
ਹੂੰ।
ਕਿਉਂਕਿ ਜਦੋਂ ਕੋਈ ਵੀਹ ਇੱਕੀ ਸਾਲ ਦਾ ਬੱਚਾ ਇੰਡੀਆ ਤੋਂ ਆਉਂਦਾ ਤਾਂ ਉਹਨੂੰ ਜਿਹੜੇ ਪਾਸੇ ਵੱਲ ਨੂੰ ਮਰਜ਼ੀ ਢਾਲ ਲਓ। ਤੇ ਨਾਲ ਦੀ ਨਾਲ ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ, ਪਹਿਲਾਂ ਹੀ ਆਪਦਾ ਸਕੰਜਾ ਉਸ ਤਰੀਕੇ ਨਾਲ ਰੱਖੋ ਵੀ ਸਿਰ ਤੇ ਪਾਣੀ ਲੰਘਣ ਤੋਂ ਪਹਿਲਾਂ ਪਹਿਲਾਂ ਹੀ ਉਸ ਚੀਜ਼ ਨੂੰ ਚੰਗੇ ਤਰੀਕੇ ਨਾਲ ਕੰਟਰੋਲ ਕੀਤਾ ਜਾਵੇ।
ਬਿਲਕੁਲ ਬਿਲਕੁਲ। ਸੋ ਨੀਟੇ ਵੀਰ, ਤੁਸੀਂ ਪ੍ਰੋਗਰਾਮ ਦੇ ਵਿੱਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਬਾਈ ਜੀ, ਅਗਲੇ ਵੀਕ ਕਰਦੇ ਹਾਂ ਗੱਲਬਾਤ। Thank you.
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ। ਅੱਜ ਦੇ ਪ੍ਰੋਗਰਾਮ ਨਾਲ ਰਿਲੇਟਡ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਗਿਲਪ੍ਰਦੀਪ ਗਿਆਰਾਂ ਐਟ ਯਾਹੂ ਡਾਟ ਆਈ ਐਨ। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।